ਸੋ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਡੇ ਵੀ ਕਿਸੇ ਜੀ ਨੂੰ ਕਿਸੇ ਵਿਅਕਤੀ ਨੇ ਜੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਇਨਸਾਫ ਤੁਹਾਨੂੰ ਹੁਣ ਧਰਨਿਆਂ ਦੇ ਰਾਹੀਂ ਹੀ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਸੁੱਤੀ ਹੋਈ ਹੈ। ਸਟੇਸ਼ਨ ਦੀਆਂ ਚੀਜ਼ਾਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ, ਹੁਣ ਧਰਨਾ ਪ੍ਰਦਰਸ਼ਨ ਜਿਹੜਾ ਵਾ ਪਰਿਵਾਰ ਵੱਲੋਂ ਕੀਤਾ ਜਾ ਰਿਹਾ, ਤੁਹਾਨੂੰ ਉਹ ਦਿਖਾ ਦਿੰਦੇ ਆ। ਸੋ ਆਖਿਰਕਾਰ ਕੀ ਸਾਰੀ ਇਹ ਗੱਲਬਾਤ ਹੋਈ ਸੀ, ਸੋ ਉਹ ਵੀ ਜਿਹੜੀ ਸਾਰੀ ਗੱਲਬਾਤ ਹੈ ਉਹ ਪੁੱਛ ਲੈਂਦੇ ਆ। ਮਾਤਾ, ਕੀ ਸਾਰੀ ਗੱਲਬਾਤ ਹੋਈ ਕਿ ਅੱਜ ਤੁਹਾਨੂੰ ਧਰਨਾ ਲਾਣਾ ਪੈ ਗਿਆ ਇੱਥੇ?
ਧਰਨਾ ਲਾਣਾ ਪੈ ਗਿਆ, ਸਾਡਾ ਮੁੰਡਾ ਮਰਵਾਤਾ ਤਾਂ ਲਾਇਆ ਧਰਨਾ। ਕੱਲ ਐਸਐਚਓ ਕੁਛ ਸੀ, ਅੱਜ ਐਸਐਚਓ ਕੁਛ ਹੈਗਾ। ਉਹ ਚਾਹੁੰਦਾ ਵੀ ਮੁੰਡੇ ਨੂੰ ਦਾਗ ਦੇ ਦੋ ਤੇ ਮੈਂ ਮਿੱਟੀ ਪਾ ਦਾਂ ਮੁਕੱਦਮਾ ਸਾਰਾ। ਉਹ ਕੰਮ ਨਹੀਂ ਹੋਣਾ। ਅਸੀਂ ਮੁੰਡੇ ਦੀ ਮਾਂ ਨੂੰ ਇਨਸਾਫ ਲੈਣ ਆਏ ਆ, ਇਨਸਾਫ ਲੈਣ ਆਏ।
ਐਸਐਚਓ ਨਾਲ ਤੁਹਾਡੀ ਗੱਲਬਾਤ ਨਹੀਂ ਹੋਈ ਇਸ ਬਾਰੇ ਕੋਈ?
ਕੱਲ ਸ਼ਾਮੀ ਹੋਈ, ਕਹਿੰਦਾ ਮੈਂ ਸਭ ਕੁਝ ਸਾਢੇ ਪੰਜ ਵਜੇ ਕਾਪੀ ਦੇ ਦਾਂਗਾ, ਤੁਸੀਂ ਛੇ ਸੱਤ ਵਜੇ ਤੱਕ ਦਾਗ ਦੇ ਦਿਓ। ਸਾਨੂੰ ਕਾਪੀ ਦਿੱਤੀ ਨਹੀਂ, ਮੁੱਕਰ ਗਿਆ, ਮੁੱਕਰ ਗਿਆ, ਬਾਹਰ ਕੱਢਤਾ ਹੁਣ ਸਾਨੂੰ।
ਤੁਹਾਨੂੰ ਥਾਣੇ ਦੇ ਵਿੱਚੋਂ ਬਾਹਰ ਕੱਢਿਆ ਉਹਨਾਂ ਨੇ?
ਕੱਢਤਾ, ਧੱਕੇ ਮਾਰਦਾ, ਧੱਕੇ ਮਾਰਦਾ। ਰੱਬ ਇਹਨੂੰ ਧੱਕੇ ਦਵੇ, ਪਰਮਾਤਮਾ ਦੇ ਗੋਲੀ ਵੱਜੇ, ਇਹ ਮਰ ਜਾਵੇ।
ਧੱਕੇ ਤੁਹਾਨੂੰ ਐਸਐਚਓ ਨੇ ਮਾਰੇ ਸੀ, ਕਿਸੇ ਹੋਰ ਨੇ?
ਐ ਸੱਚੋ, ਐ ਸੱਚੋ ਨੇ।
ਉਹਨੇ ਆਪ ਧੱਕੇ ਮਾਰੇ ਅਸ਼ੋਕ
ਮਾਰੇ। ਅਗਰ ਤੈਨੂੰ ਇਹ ਮੁਕੱਦਮਾ ਹੀ ਨਹੀਂ ਲੜਨਾ, ਫਿਰ ਤੂੰ ਲੈਂਦਾ ਤੇ ਕੀ ਕਰਨ ਗਿਆ ਸੀ? ਤੂੰ ਗੋਲੀਆਂ ਦੇ ਖੋਲ ਲੱਭਣ ਕਿਉਂ ਗਿਆ?
ਸੋ ਪਰਿਵਾਰ ਦੇ ਬਾਕੀ ਵੀ ਅ, ਜਿਹੜੇ ਸਦੱਸਿਆ ਇੱਥੇ ਮੌਜੂਦ ਹੈ, ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਆ। ਆਂਟੀ, ਕੀ ਸਾਰੀ ਗੱਲਬਾਤ ਹੋਈ ਹੈ ਕਿ ਅੱਜ ਅ, ਜਵਾਨ ਮੁੰਡੇ ਦੀ ਮੌਤ ਹੋ ਗਈ, ਉਹਦੇ ਕਰਕੇ ਤੁਹਾਨੂੰ ਧਰਨਾ ਵੀ ਲਾਣਾ ਪੈ ਰਿਹਾ?
ਮੇਰੇ ਨਾਲ ਗੱਲ ਕਰ ਲਓ, ਇਹ ਨਹੀਂ ਬੋਲਣ ਦੇ ਹੈਗਾ, ਨਹੀਂ ਹੈਗੇ। ਇਹ ਠੀਕ ਨਹੀਂ ਹੈਗੇ, ਇਹਨਾਂ ਨੂੰ ਘ- ਘਬਰਾਹਟ ਹੋਈ ਤਾਂ ਪਤਾ ਨਹੀਂ ਕਿੱਦਾਂ ਬਿਠਾਏ ਅਸੀਂ। ਪਲੀਜ਼ ਸਰ, ਮੇਰੇ ਨਾਲ ਗੱਲ ਕਰ ਲਓ ਸਰ।
ਸੋ ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ। ਕੀ ਸਰ ਸਾਰੀ ਗੱਲਬਾਤ ਹੋਈ ਹੈ?
ਸਰ, ਗੱਲ ਕੁਛ ਨਹੀਂ ਹੈਗੀ ਆ। ਜਦੋਂ ਇਹਨਾਂ ਨੇ ਐਸਐਚਓ ਸਾਹਿਬ ਨੇ ਜਿਹੜੇ ਬਿਆਨ ਲਿਖਵਾਏ ਆ, ਇੱਕ ਤਾਂ ਸਾਡੇ ਸਾਹਮਣੇ ਨਹੀਂ ਲਿਖਾਏ। ਜਦੋਂ ਅਸੀਂ ਜਿਹੜੇ ਮੇਨ ਦੋਸ਼ੀ ਹੈਗੇ ਸੀ, ਉਹ ਵਿੱਚੋਂ ਕੱਢੇ ਜਾ ਰਹੇ ਆ, ਠੀਕ ਹੈ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਕਾਰਨ ਤੇ ਜਿਨ੍ਹਾਂ ਨੇ ਕੀਤਾ, ਉਹ ਵਿੱਚੋਂ ਕੱਢੇ ਜਾ ਰਹੇ ਨੇ। ਅਸੀਂ ਕੱਲ ਸ਼ਾਮ ਨੂੰ ਆ ਕੇ ਬਿਆਨ ਮੈਂ ਲਿਖਾ ਕੇ ਆਇਆ, ਕਹਿੰਦਾ ਮੈਂ ਸਵੇਰੇ ਪਰਚਾ ਕੱਟ ਕੇ ਤੁਹਾਨੂੰ ਦੇ ਦਿੰਦਾ ਵੀ। ਕਹਿੰਦਾ ਇੱਕ ਕੱਟਿਆ ਗਿਆ, ਫਿਰ ਪਤਾ ਨਹੀਂ ਮੈਨੂੰ ਅਹ, ਦੇਖਦਾ ਮੈਂ ਸਵੇਰ ਤੱਕ ਪਰਚਾ ਕੱਟ ਦੂੰਗਾ। ਇਹ ਆ ਜੀਆਰਪੀ ਥਾਣਾ। ਇਹਦਾ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਬਸ ਨਾ ਸੰਸਕਾਰ ਕਰ ਦਿਓ, ਮੈਂ ਪਰਚਾ ਤੁਹਾਨੂੰ ਮੈਂ ਬਾਅਦ ਚ ਦੇ ਦੂੰਗਾ। ਇਹ ਦੱਸੋ ਕਿਹੜਾ ਕੰਮ ਆ? ਸਾਡੇ ਦੋ ਦਿਨਾਂ ਤੋਂ ਇਸ ਬੰਦੇ ਨੇ ਸਾਨੂੰ ਪਰੇਸ਼ਾਨ ਕੀਤਾ ਹੋਇਆ, ਇਸ ਸੰਸਕਾਰ ਤੋਂ ਬੈਠੇ ਹੋਏ ਆ, ਬਸ ਇਹ ਸਾਨੂੰ ਪਰਚਾ ਜਿਹੜਾ ਹੈਗਾ ਉਹ ਦੇ ਨਹੀਂ ਰਿਹਾ ਕੱਟ।
ਕੀ ਨਾਮ ਹੈ ਐਸਐਚਓ ਦਾ ਤੇ ਕੀ ਤੁਹਾਨੂੰ ਧੱਕੇ ਵੀ ਮਾਰੇ ਗਏ ਆ?
ਅਸ਼ੋਕ ਕੁਮਾਰ ਆ, ਅਸ਼ੋਕ ਕੁਮਾਰ ਆ ਜੀ।
ਤੁਹਾਨੂੰ ਧੱਕੇ ਵੀ ਮਾਰੇ ਗਏ?
ਹਾਂਜੀ ਹਾਂਜੀ ਹਾਂਜੀ। ਕਦੇ ਜਾਓ ਬਾਹਰ, ਲਾ ਲਓ ਧਰਨਾ, ਤੁਸੀਂ ਜੋ ਕਰਨਾ ਕਰ ਲਓ ਤੁਸੀਂ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਹੈ, ਕਦੇ ਕਰ ਲਓ ਜੋ ਕਰਨਾ।
ਕੋਈ ਸੀਸੀਟੀਵੀ ਫੁਟੇਜ ਵੀ ਤੁਹਾਡੇ ਕੋਲ ਆਈ ਹੈਗੀ ਹੈ, ਦਿਖਾ ਸਕਦੇ ਹੋ?
ਲੜਕੇ ਦੀ ਉਹ ਤਾਂ ਆਨਲਾਈਨ ਹੈਗੀ ਆ, ਸਾਰਿਆਂ ਦੇ ਆਈ ਹੋਈ ਚੈਨਲ।
ਤੁਹਾਡੇ ਫੋਨ 'ਚ ਹੈਗੀ ਇਸ ਟਾਈਮ?
ਨਹੀਂ, ਇਸ ਟਾਈਮ ਨਹੀਂ, ਉਹ ਉੱਚੀ ਆ, ਇਦਾਂ ਚੈਨਲ ਦੇ ਵਿੱਚ ਹੀ ਆ ਵੀਡੀਓ।
ਪੱਤਰਕਾਰਾਂ ਨੇ ਚੈਨਲ
ਪੱਤਰਕਾਰ ਚੈਨਲ ਤੇ ਪਾਈ ਹੋਈ ਆ, ਪੰਜਾਬ ਸੀ ਪਤਾ ਨਹੀਂ ਕੀ।
ਸੋ ਤੁਹਾਨੂੰ ਦੱਸ ਦਈਏ ਕਿ ਧਰਨਾ ਪ੍ਰਦਰਸ਼ਨ ਜਿਹੜਾ ਆ ਲਗਾਤਾਰ ਜਿਹੜਾ ਆ ਕੀਤਾ ਜਿਹੜਾ ਕੀਤਾ ਜਾ ਰਿਹਾ ਵਾ। ਸੀਸੀਟੀਵੀ ਫੁਟੇਜ ਜਿਹੜੀ ਆ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜਿਹੜੀ ਮੌਕੇ ਤੇ ਆਈ ਸੀਗੀ।
ਅੱਜ ਉਹਦੀ ਝੋਲੀ ਖਾਲੀ ਹੋ ਗਈ ਹੈ ਤੇ ਇਹ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ ਹੈਗੇ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਸ ਤਰ੍ਹਾਂ ਮੁੰਡੇ ਨੇ ਬਿਆਨ ਦਿੱਤੇ ਆ, ਤੁਸੀਂ ਉਹਦੇ ਆਧਾਰ ਤੇ, ਉਹਨਾਂ ਫਾਦਰ ਇਹ ਗੱਲ ਕਹਿ ਰਿਹਾ, ਤੁਸੀਂ ਉਹਨਾਂ ਬੰਦਿਆਂ ਦੇ ਪਰਚਾ ਦਿਓ।
ਸੋ ਸੀਸੀਟੀਵੀ ਦੇ ਵਿੱਚ ਸਾਫ਼ ਜ਼ਾਹਿਰ ਹੋ ਰਿਹਾ ਕਿ ਲੜਕੇ ਵੱਲੋਂ ਜਿਹੜੀ ਇਹ ਗੋਲੀ ਚਲਾਈ ਗਈ, ਉਸ ਤੋਂ ਬਾਅਦ ਇੱਕ ਲੜਕਾ ਜਿਹੜਾ ਹੈ ਉਹ ਡਿੱਗ ਜਾਂਦਾ ਥੱਲੇ। ਇਹ ਸਾਰਾ ਮਾਮਲਾ ਟਰੈਕ ਦੇ ਉੱਤੇ ਹੋਇਆ, ਜਿਹਦੇ ਕਰਕੇ ਜਿਹੜਾ ਇਹ ਕੇਸ ਹੈ ਉਹ ਜੀਆਰਪੀ ਥਾਣੇ ਦੇ ਅੰਡਰ ਜਿਹੜਾ ਆਉਂਦਾ ਹੈ।
ਉਸ ਤੋਂ ਬਾਅਦ ਸ਼ਾਮੀ ਮੁੱਕਰ ਗਿਆ ਸਾਢੇ ਪੰਜ ਜੀ ਹੁਣ ਇਹਨਾਂ ਨੂੰ ਇਨਸਾਫ ਤਾਂ ਵਿਚਾਰਿਆਂ ਨੂੰ ਦੇਣਾ ਸਾਡਾ ਫਰਜ਼ ਬਣਦਾ। ਅਸੀਂ ਨੁਮਾਇੰਦੇ ਆ, ਇਹਨਾਂ ਲੋਕਾਂ ਨੇ ਸਾਨੂੰ ਵੋਟ ਪਾ ਕੇ ਚੁਣਿਆ। ਅਸੀਂ ਇਹਨਾਂ ਨਾਲ ਵਧੀਕੀ ਹੋਈ, ਅਸੀਂ ਇਹਨਾਂ ਨਾਲ ਖੜਨਾ ਵੇ, ਅਸੀਂ ਖੜੇ ਇਹਨਾਂ ਲੋਕਾਂ ਨਾਲ। ਜਦ ਤੱਕ ਇਨਸਾਫ ਨਹੀਂ ਲੈ- ਮਿਲੇਗਾ, ਅਸੀਂ ਇਹਨਾਂ ਨਾਲ ਬੈਠੇ ਬਿਲਕੁਲ ਧਰਨੇ ਤੇ ਬੈਠੇ ਆ ਜੀ।
ਠੀਕ। ਸੋ ਸੀਸੀਟੀਵੀ ਜਿਹੜੀ ਹੈ ਤੁਹਾਨੂੰ ਜਿਹੜੀ ਹੈ ਦਿਖਾ ਦਿੱਤੀ ਗਈ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਿੰਨੋਂ ਥਾਵਾਂ ਜਿਹੜੀਆਂ ਆ ਬਿਲਕੁਲ ਬਲੌਕ ਜਿਹੜੀਆਂ ਵਾ ਕਰਕੇ ਰੱਖੀਆਂ ਹੋਈਆਂ ਆ। ਬਹੁਤ ਵਧੀਆ, ਠੀਕ ਹੋ? ਬਹੁਤ ਬਹੁਤ ਵਧੀਆ ਭਾਜੀ। ਸੋ ਦੱਸ ਦਈਏ ਕਿ ਤੁਹਾਨੂੰ ਜਿਹੜਾ ਇੱਕ ਆਹ ਗੇਟ ਆ ਜਿਹੜਾ ਇਹ ਵੀ ਜਿਹੜਾ ਬਿਲਕੁਲ ਬਲੌਕ ਕੀਤਾ ਹੋਇਆ ਤੇ ਥਾਣੇ ਦੇ ਨਾਲ ਦਾ ਜਿਹੜਾ ਗੇਟ ਪੈਂਦਾ ਆ ਉਹ ਵੀ ਜਿਹੜਾ ਆ ਬਿਲਕੁਲ ਬਲੌਕ ਕਰਕੇ ਰੱਖਿਆ ਹੋਇਆ। ਤੇ ਜਿਹੜੀ ਐਂਟਰੈਂਸ ਦੀ ਜੇ ਆਪਾਂ ਗੱਲ ਕਰੀਏ, ਜਿਹੜੀ ਰਿਸ਼ੀ ਨਗਰ ਦੀ ਜਿਹੜੀ ਗੇਟ ਤੋਂ ਐਂਟਰੈਂਸ ਪੈਂਦੀ ਆ, ਉਹ ਵੀ ਜਿਹੜਾ ਆ ਜਿਹੜਾ ਰਸਤਾ ਉਹਨਾਂ ਨੇ ਬਲੌਕ ਕੀਤਾ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੇ ਸੀਨੀਅਰ ਅਧਿਕਾਰੀ ਜਿਹੜੇ ਆ ਪਹੁੰਚ ਚੁੱਕੇ ਆ। ਸੋ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕਰਨ ਲੱਗੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਸੈਟਿੰਗ ਕਰਕੇ ਗਏ ਅੰਦਰ, ਉਸ ਤੋਂ ਬਾਅਦ ਇਹ ਮੁੱਕਰੀ ਗਏ ਬਿਲਕੁਲ। ਆਪਾਂ ਤੇ ਇਹ ਕਹਿੰਦੇ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਦਾ ਹਾਲ ਦੇਖੋ ਕੀ ਹੈ, ਕੱਲ ਦੀ ਇਹਦੀ ਨੌਜਵਾਨ ਮੁੰਡੇ ਦੀ ਲਾਸ਼ ਰੁਲਦੀ ਪਈ ਹੈ, ਲੇਕਿਨ ਇਹਨੂੰ ਐਸਐਚਓ ਕੋਈ ਸ਼ਰਮ ਹੀ ਹੈ ਨਹੀਂ, ਬਿਲਕੁਲ ਗੱਲ ਕਰਕੇ ਮੁੱਕਰ ਗਿਆ।
ਸੋ ਪਰਿਵਾਰ ਦੇ ਹੋਰ ਵੀ ਸਾਰੇ ਲੋਕ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮੈਮ, ਕੀ ਨਾਮ ਹੈ ਜੀ ਤੁਹਾਡਾ? ਮੈਮ, ਕੀ ਨਾਮ ਹੈ ਤੁਹਾਡਾ?
ਲਵਲੀ।
ਮੈਮ, ਕੀ ਸਾਰੀ ਗੱਲਬਾਤ ਹੋਈ ਹੈਗੀ ਆ? ਜਵਾਨ ਮੁੰਡੇ ਦੀ ਡੈਥ ਹੋਈ ਆ, ਧਰਨਾ ਲਾਣਾ ਪੈ ਗਿਆ, ਐਸਐਚਓ ਵੀ ਧੱਕੇ ਮਾਰ ਰਿਹਾ ਵਾ। ਕਿਸੇ ਸੀਨੀਅਰ ਅਧਿਕਾਰੀ ਨਾਲ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਪਰਿਵਾਰ ਦੀ ਕਿਸੇ ਨਾਲ?
ਭਾਈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਤੇ ਬਾਕੀ ਸਾਰੀ ਗੱਲ ਇਹਨਾਂ ਬੰਦਿਆਂ ਨੂੰ ਪਤਾ ਹੈ। ਇਸ ਸਮੇਂ ਸਾਡੇ ਹਾਲਾਤ ਨਹੀਂ ਕਹਿਣ ਦਾ ਕੁਝ। ਮੈਂ ਸਭ ਨੂੰ ਦੱਸ ਚੁੱਕੀ ਜੋ ਕਹਿਣਾ ਸੀ।
ਕਿਸ ਨਿਗਾਹ ਦੇ ਨਾਲ ਦੇਖਦੇ ਹੋ ਮੈਮ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ?
ਪਰ ਇਹ ਸਹੀ ਕਹਿ ਰਹੇ ਕਿ ਇਨਸਾਫ ਦੋ, ਬੱਚਾ ਰੁਲ ਰਿਹਾ ਇਸ ਸਮੇਂ, ਉਹਦੀ ਮਿੱਟੀ ਰੁਲ ਰਹੀ ਹੈ। ਤਿੰਨ ਦਿਨ ਹੋ ਗਏ ਉਹਦੀ ਡੈਥ ਹੋਈ ਨੂੰ, ਸ਼ਨੀਵਾਰ ਉਹਦੀ ਰਾਤ ਨੂੰ ਡੈਥ ਹੋਈ ਹੈ ਤੇ ਅੱਜ ਮੰਡੇ ਹੈ। ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੇ ਜੋ ਬਿਆਨ ਸਾਡਾ ਬੱਚਾ ਦੇ ਗਿਆ, ਉਹਦੇ ਤੇ ਕਾਰਵਾਈ ਨਹੀਂ ਹੋ ਰਹੀ। ਉਹ ਅੰਦਰ ਬੈਠੇ ਨੇ, ਜਿਹੜੀ ਦੂਜੀ ਪਾਰਟੀ, ਐਂਟੀ ਪਾਰਟੀ ਅੰਦਰ ਬੈਠੀ ਆਰਾਮ ਨਾਲ ਘੁੰਮ ਰਹੀ ਫਿਰ ਰਹੀ, ਕੋਈ ਉਹਨੂੰ ਪਕੜਨ ਨਹੀਂ ਜਾ ਰਿਹਾ। ਪੁਲਿਸ ਜਾਂਦੀ ਹੈ, ਦੇ ਕੇ ਵਾਪਸ ਆ ਜਾਂਦੀ ਹੈ। ਬਸ ਭਾਜੀ, thank you.
ਸੋ ਮੌਕੇ ਤੇ ਜਿਹੜੇ ਆ ਕੌਂਸਲਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਆਮ ਆਦਮੀ ਪਾਰਟੀ ਦੇ ਕੌਂਸਲਰ ਹੋ ਕੇ ਅੱਜ ਧਰਨਾ ਲਗਾ ਕੇ ਬੈਠੇ ਹੋ, ਕੀ ਕਹਿਣਾ ਕਿ ਸਰਕਾਰਾਂ ਦੇ ਵਿੱਚ ਉਹ ਦਮ ਨਹੀਂ ਰਿਹਾ ਕਿ ਤੁਹਾਨੂੰ ਵੀ ਧਰਨੇ ਲਾਣੇ ਪੈ ਗਏ ਹੁਣ?
ਦੇਖੋ, ਜੀਆਰਪੀ ਦੇ ਜਿਹੜੇ ਇੰਚਾਰਜ ਨੇ ਅਸ਼ੋਕ ਕੁਮਾਰ ਜੀ, ਕੱਲ ਸਾਡੀ ਉਹਨਾਂ ਨਾਲ ਗੱਲ ਹੋ ਰਹੀ ਹੈ। ਜਿੱਦਾਂ ਪਰਿਵਾਰਕ ਮੈਂਬਰਾਂ ਨੇ, ਜਿੱਦਾਂ ਮਨੀਸ਼ ਨੇ ਜਿਹਦੀ ਡੈਥ ਹੋਈ ਆ, ਉਹਨੇ ਡੈਥ ਤੋਂ ਪਹਿਲੇ ਜਿਹੜੇ ਆਪਣੇ ਬਿਆਨ ਦਿੱਤੇ ਆ, ਕੱਲ ਦਾ ਐਸਐਚਓ ਕਹਿ ਰਿਹਾ ਵੀ ਤੁਸੀਂ ਸੰਸਕਾਰ ਕਰ ਦਿਓ, ਕੋਈ ਗੱਲ ਨਹੀਂ, ਅਸੀਂ ਮੁਕੱਦਮਾ ਦਰਜ ਕਰ ਦਿਆਂਗੇ, ਸਾਢੇ ਪੰਜ ਵਜੇ ਤੁਹਾਨੂੰ ਕਾਪੀ ਮਿਲ ਜੇਗੀ। ਜਿਹੜਾ ਮੇਨ ਮੁਲਜ਼ਮ ਆ ਦੀਨਾਨਾਥ, ਉਹਨੇ ਆਪਣੇ ਗੁਰਗੁਰਿਆਂ ਦੇ ਥਰੂ ਇਹਦਾ ਜਿਹੜਾ ਮਰਡਰ ਕਰਾਇਆ ਵਾ। ਇਹਨਾਂ ਦਾ ਬੇਟਾ ਸੀਗਾ, ਇਹ ਫੈਮਿਲੀ ਮੈਂਬਰ ਇੱਥੇ ਬੈਠੇ ਨੇ। ਇਹਨਾਂ ਦੇ ਸਾਹਮਣੇ ਦੀਨਾਨਾਥ ਨੇ ਸ਼ਰੇਆਮ ਧਮਕੀਆਂ ਦਿੱਤੀਆਂ ਸੀ ਵੀ ਮੈਂ ਤੁਹਾਡੇ ਬੱਚੇ ਨੂੰ ਗੋਲੀਆਂ ਮਰਾ ਦੂੰਗਾ। ਉਹੀ ਗੱਲ ਹੋਈ, ਉਹਨੇ ਗੋਲੀਆਂ ਮਰਾਤੀਆਂ। ਪਰ ਮੁੰਡੇ ਦੀ ਜਦੋਂ ਡੈਥ ਹੋਣੀ ਸੀ, ਅੰਡਰ ਇਲਾਜ ਸੀਗਾ, ਉਹਨੇ ਦੋ ਦਿਨ ਪਹਿਲੇ ਬਿਆਨ ਦਿੱਤੇ ਆ। ਉਹਨੇ ਦੱਸਿਆ ਵੀ ਇਦਾਂ ਇਦਾਂ ਮੈਨੂੰ ਦੀਨਾਨਾਥ ਨੇ ਧਮਕੀ ਦਿੱਤੀ ਸੀ ਵੀ ਮੈਂ ਤੁਹਾਨੂੰ ਗੋਲੀਆਂ ਮਰਾ ਦੂੰਗਾ। ਉਹ ਬਿਆਨ ਦੇ ਕੇ ਗਿਆ ਐਸਐਚਓ ਨੂੰ। ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਉਹਦੇ ਬਿਆਨ ਖੁਦਰ ਪੁਦਰ ਕਰਤੇ ਜਾਂ ਕੀ ਕੀਤਾ ਕੀ ਨਹੀਂ ਕੀਤਾ, ਪੈਸੇ ਲੈ ਲਏ, ਇਹ ਤਾਂ ਇਹਨਾਂ ਨੂੰ ਪਤਾ। ਅੱਜ ਅਸੀਂ ਥਾਣੇ ਆਏ, ਇਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ ਵੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਤਾਂ ਉੱਤੇ ਪਰਚਾ ਨਹੀਂ ਦੇਣਾ।
ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਛੋਟਾ ਜਿਹਾ ਵੀ ਤੁਸੀਂ ਆਪਣਾ ਕੰਮ ਕਰਾਉਣਾ ਹੋਵੇ ਤੇ ਹੁਣ ਤੁਹਾਨੂੰ ਧਰਨੇ ਲਾਣੇ ਪੈਂਦੇ ਆ, ਉਦਾਂ ਤੁਹਾਡਾ ਕੰਮ ਨਹੀਂ ਹੁੰਦਾ। ਕਿਸ ਨਿਗਾਹ ਦੇ ਨਾਲ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰਾਂ ਨੂੰ?
ਮੌਜੂਦਾ ਸਰਕਾਰ ਦੇ ਅੱਜ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਨਿਤਿਨ ਕੋਹਲੀ ਜੀ, ਉਹਨਾਂ ਦੇ ਪੀਏ ਸਾਹਿਬ ਵੀ ਆਏ ਨੇ। ਹੋ ਸਕਦਾ ਕੋਹਲੀ ਸਾਹਿਬ ਥੋੜੇ ਬਿਜ਼ੀ ਨੇ, ਉਹ ਵੀ ਆ ਜਾਣਗੇ ਥੋੜੇ ਸਮੇਂ ਦੇ ਵਿੱਚ। ਉਹ ਉੱਤੇ ਅਧਿਕਾਰੀਆਂ ਨਾਲ ਗੱਲ ਕਰ ਰਹੇ ਨੇ। ਇਹ ਜਿਹੜਾ ਐਸਐਚਓ ਹੈ, ਇਹਨੂੰ ਬੜੀ ਛੇਤੀ ਹੀ ਸਸਪੈਂਡ ਕੀਤਾ ਜਾਏਗਾ। ਉਨੀ ਦੇਰ ਅਸੀਂ ਧਰਨਾ ਨਹੀਂ ਚੱਕਾਂਗੇ। ਕੁਝ ਹੀ ਸਮੇਂ ਦੇ ਵਿੱਚ ਇੱਥੇ ਲਾਸ਼ ਵੀ ਲਿਆਈ ਜਾ ਰਹੀ ਹੈ। ਅਗਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੀ।
ਸੋ ਇਹ ਸੀਗੇ ਅ, ਅ, ਮੌਜੂਦਾ ਕੌਂਸਲਰ ਦੇ ਬੇਟੇ ਸ਼ੁਭਮ, ਜਿਨ੍ਹਾਂ ਨੇ ਕਿਹਾ ਕਿ ਇਸ ਗੱਲ ਦੇ ਉੱਤੇ ਜਿਹੜਾ ਵਾ ਪੂਰਾ ਸਟੈਂਡ ਦਿੱਤਾ ਜਾਏਗਾ ਤੇ ਜਦੋਂ ਤੱਕ ਪ੍ਰਸ਼ਾਸਨ ਦਾ ਜਿਹੜਾ ਜਿਹੜਾ ਐਸਐਚਓ ਹੈ, ਜਦ ਤੱਕ ਉਹਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਤਦ ਤੱਕ ਜਿਹੜਾ ਧਰਨਾ ਇਸੇ ਤਰ੍ਹਾਂ ਜਿਹੜਾ ਆ ਰੱਖਿਆ ਜਾਏਗਾ। ਤੇ ਉੱਥੇ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਿਹੜੀ ਡੈੱਡ ਬੋਡੀ ਹੈ ਹੁਣ ਉਹ ਵੀ ਜਿਹੜੀ ਅਸੀਂ ਹੈ ਲੈ ਕੇ ਆ ਰਹੇ ਹਾਂ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਮੌਕੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਉੱਚ ਅਧਿਕਾਰੀ ਹੈ ਏਸੀਪੀ ਜਿਹੜੇ ਅਮਰ ਅ, ਅਮਰਨਾਥ ਜੀ, ਉਹ ਵੀ ਮੌਕੇ ਤੇ ਪਹੁੰਚੇ ਆ। ਪਰਿਵਾਰ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਛੇ ਵਜੇ ਲੈ ਜਾਓ, ਉਹਦੀ ਮਿੱਟੀ ਖਰਾਬ ਹੋ ਰਹੀ ਹੈ। ਡੈਡ ਬੋਡੀ ਖਰਾਬ ਹੋ ਗਈ ਤਾਂ ਉਹ ਤਾਂ ਪਹਿਲੇ ਹੀ ਪਾਟਾ ਪਿਆ ਗੋਲੀ, ਉਹ ਤਾਂ ਪਹਿਲੇ ਹੀ ਪਾਟਾ ਹੋਇਆ। ਇਹ ਖਰਾਬ ਕਿਉਂ ਕਰ ਰਿਹਾ ਹੈ? ਪੰਜ ਵਜੇ ਆ ਕੇ ਲੈ ਜਾਇਓ, ਚਾਲੀ ਛੇ ਵਜੇ ਆ ਕੇ ਲੈ ਜਾਓ। ਉਹ ਸੁ- ਜਦੋਂ ਅਸੀਂ ਸਵੇਰੇ ਆਏ ਪਰਚਾ ਲੈਣ ਵਾਸਤੇ, ਉਹ ਅਗਲੇ ਨੋਟ ਚੜਾ ਕੇ ਹੋ ਗਏ ਤਾਂ ਹੋ ਗਏ। ਪ੍ਰੈਸ ਰਿਪੋਰਟਰ ਉਹਨਾਂ ਦਾ ਆਪਣਾ ਹੈ, ਉਹਦਾ ਸੱਕਾ ਭਰਾ ਹੈ ਦੀਨਾਨਾਥ ਦਾ।
ਧੱਕੇ ਮਾਰ ਕੇ ਕੱਢਤਾ, ਧੱਕੇ ਮਾਰ ਕੇ ਕੱਢਤਾ।
ਹਾਂ, ਸਵੇਰੇ ਹੀ ਆਪਾਂ ਨੂੰ ਨਹੀਂ ਪਤਾ ਭਾਈ, ਆਪਾਂ ਨੇ ਐਵੇਂ
ਹਾਂਜੀ
ਧੱਕੇ ਤੁਹਾਡੇ ਸਾਹਮਣੇ ਮਾਰੇ ਗਏ?
ਹਾਂਜੀ ਭਾਈ, ਆ ਸਾਰੇ ਖੜੇ ਆ ਮੁੰਡੇ, ਆ ਸਾਰੇ ਹੈਗੇ ਆਪਣੇ ਨਾਲ ਦੇ, ਸਾਰਿਆਂ ਸਾਹਮਣੇ ਮਾਰੇ ਧੱਕੇ।
ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਇੱਕ ਵਾਰੀ ਇਸ ਬਾਰੇ?
ਸਰ ਗੱਲ ਹੋ ਹੀ ਰਹੀ ਹੈ ਸਰ, ਸਾਰਿਆਂ ਨਾਲ ਗੱਲ ਹੋ ਰਹੀ ਹੈ ਜੀ। ਆ ਧਰਨੇ ਤੇ ਬੈਠੇ ਆ ਜੀ, ਬੰਦ ਕੀਤਾ ਸੀ, ਬਾਅਦ ਚ ਹੀ ਬੰਦ ਕੀਤਾ।
ਇਹ ਤਾਂ ਅੱਜ ਮਜਬੂਰ ਹੋ ਗਿਆ, ਆਲੇ ਧਰਨਾ ਲਾਇਆ ਮਜਬੂਰ ਹੋ ਕੇ। ਅਸੀਂ ਨਹੀਂ ਚਾਹੁੰਦੇ ਬਦਮਾਸ਼ਾਂ ਨਾਲ ਟੱਕਰ ਲੈਣੀ, ਮਗਰ ਜਦ ਸਾਡਾ ਮੁੰਡਾ ਹੀ ਮਰ ਗਿਆ ਲੈ ਸਾਡੇ ਮਾਰ ਲੋ ਘੰਟੇ ਤੇ ਗੋਲੀ ਜਿੰਨੀ ਮਾਰਨੀ ਹੈ।
ਕਿਸ ਨਿਗਾਹ ਦੇ ਨਾਲ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਨੂੰ?
ਕਿਸ ਇਹ ਤਾਂ ਭਾਈ ਬਹੁਤ ਗੰਦਾ ਹੈ। ਮੈਂ ਰੇਲਵੇ ਸਟੇਸ਼ਨ ਤੇ ਹੀ ਅਠੱਤੀ ਸਾਲ ਨੌਕਰੀ ਕਰੀ ਹੈ, ਮੈਂ ਜਾਣਦਾ ਇਹਨਾਂ ਨੂੰ। ਇਹ ਬੂਟ ਪੁਲਿਸ ਵਾਲੇ ਤੋਂ, ਚਾय ਵਾਲੇ ਤੋਂ ਪੈਸੇ ਲੈਣ ਜੋਗੇ ਹੈ।
ਜੀਆਰਪੀ ਥਾਣੇ ਵਾਲੇ?
ਹਾਂ ਬਿਲਕੁਲ। ਮੈਂ ਅਠੱਤੀ ਸਾਲ, ਮੇਰਾ ਪੋਤਾ ਮਰਿਆ, ਮੈਨੂੰ ਤਾਂ ਪਤਾ। ਇਹ ਦਇਆ ਹੀ ਨਹੀਂ ਕਰਦੇ ਕਿਸੇ ਪੇ।
ਕਿਤੇ ਨਾ ਕਿਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਪੁਲਿਸ ਦੀ ਵਰਦੀ ਪਾਉਣ ਤੋਂ ਬਾਅਦ ਇਹਨਾਂ ਜ਼ਮੀਰ ਮਰ ਜਾਂਦੇ ਇਹਨਾਂ ਦੇ।
ਜ਼ਮੀਰ ਕਹੇ ਤਾਂ ਸਾਰੇ ਹੀ ਮਰੇ ਯਾਰ, ਜ਼ਮੀਰ ਤੋਂ ਜ਼ਮੀਰ ਹੀ ਹੁੰਦੀ ਹੈ, ਇਹ ਤਾਂ ਸਾਰੇ ਹੀ ਮਰੇ ਹੋਏ ਆ।
ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜੇ ਲੋਕੀ ਆ ਅੱਕੇ ਹੋਏ ਆ ਪੁਲਿਸ ਪ੍ਰਸ਼ਾਸਨ ਤੋਂ ਕਿ ਜਿਹੜੀ ਸਾਡੀ ਬਿਲਕੁਲ ਵੀ ਜਿਹੜੀ ਸੁਣਵਾਈ ਨਹੀਂ ਹੋ ਰਹੀ। ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਇਹ ਜਿਹੜੇ ਆ ਇਹ ਸਾਰੇ ਮਰੇ ਪਏ ਨੇ। ਸੋ ਦੱਸ ਦਈਏ ਕਿ ਕੌਂਸਲ ਸਾਹਿਬ ਨਾਲ ਜਿਹੜੀ ਹੈ ਗੱਲਬਾਤ ਜਿਹੜੀ ਹੁਣ ਅਫਸਰਾਂ ਦੀ ਜਿਹੜੀ ਹੋ ਰਹੀ ਹੈ, ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ ਤੇ ਇਲਾਕਾ ਜਿਹੜੇ ਕੌਂਸਲ ਆ ਉਹ ਵੀ ਮੌਜੂਦ ਹੈ।
ਉਹਨੇ ਕਿਹਾ ਵੀ ਦੁਬਾਰਾ ਪੁਲਿਸ ਲਾਓ, ਮੈਂ ਸਹੀ ਬਿਆਨ ਦੂੰ। ਦੁਬਾਰਾ ਉਹਨੇ ਬਿਆਨ ਦੇ ਕੇ ਜਿਹੜੇ ਬੰਦਿਆਂ ਦਾ ਜੋ ਐਪੀਸੋਡ ਹੋਇਆ ਸੀ, ਉਹਨੇ ਸਾਰਾ ਉਹਦੇ ਵਿੱਚ ਦੱਸਿਆ। ਕਿ ਜੀ ਕੀ ਹਾਲ ਹੈ?
ਬਹੁਤ ਵਧੀਆ, ਬਹੁਤ ਵਧੀਆ ਸਰ, ਬਹੁਤ।
ਠੀਕ ਠਾਕ ਹੋ? ਉਹਨੇ ਜੋ ਉਹਨੇ ਸਹੀ ਉਹਨੇ ਐਪੀਸੋਡ ਦੱਸਿਆ ਵੀ ਆਹ ਬੰਦਿਆਂ ਦੇ ਕਹਿਣ ਦੇ ਉੱਤੇ ਮੈਨੂੰ ਗੋਲੀ ਮਾਰੀ ਗਈ, ਠੀਕ ਹੈ ਨੀ? ਇਹਨਾਂ ਦਾ ਮੇਰਾ ਝਗੜਾ ਹੋਇਆ ਸੀ, ਇਹਨਾਂ ਨੇ ਧਮਕੀ ਦਿੱਤੀ ਸੀ, ਇਹਨਾਂ ਦੇ ਕਹਿਣ ਦੇ ਉੱਤੇ ਮੇਰੇ ਗੋਲੀ ਮਾਰੀ ਗਈ ਹੈ। ਉਹਦਾ ਪਿਓ ਜਿਹੜਾ ਮੁੰਡੇ ਦਾ, ਜਦੋਂ ਦੀਨਾਨਾਥ ਨੇ ਧਮਕੀ ਦਿੱਤੀ ਸੀ ਵੀ ਤੈਨੂੰ ਮੈਂ ਗੋਲੀ ਮਰਵਾ ਦੂੰਗਾ, ਉਹਦਾ ਪਿਓ ਮੁੰਡੇ ਦੇ ਮੌਕੇ ਤੇ ਮੌਜੂਦ ਸੀਗਾ।
ਮੁੰਡਾ ਬਿਆਨ ਦੇ ਕੇ ਗਿਆ ਮੌਤ ਤੋਂ ਪਹਿਲੇ।
ਮੁੰਡਾ ਬਿਆਨ ਦੇ ਕੇ ਗਿਆ। ਫਿਰ ਸ਼ਾਮੀ ਮੈਂ ਐਸਐਚਓ ਕੋ ਕੱਲ ਆਇਆ, ਮੈਂ ਐਸਐਚਓ ਨੂੰ ਕਿਹਾ ਵੀ ਇਦਾਂ ਗੱਲ ਹੈਗੀ ਆ ਵੀ ਤੁਸੀਂ ਸਹੀ ਕਿਉਂ ਨਹੀਂ ਤਫਤੀਸ਼ ਕਰਦੇ? ਮੈਂ ਕਿਹਾ ਵੀ ਜੇ ਉਹ ਬਿਆਨ ਦੇਣ ਡਿਆ, ਤੁਸੀਂ ਉਹਨਾਂ ਨੂੰ ਖਾਨਾ ਨੰਬਰ ਦੋ 'ਚ ਰੱਖਣ ਡੇ, ਤੁਸੀਂ ਕਹਿੰਦੇ ਇਹ ਤਫਤੀਸ਼ ਕਰ ਲਵਾਂਗੇ ਉਹਦੀ। ਮੈਂ ਕਿਹਾ ਉਹਨੂੰ ਕਿਉਂ ਨਹੀਂ ਤੁਸੀਂ ਵਿੱਚ ਰੱਖਦੇ ਪਏ? ਠੀਕ ਹੈ ਨੀ? ਜਦ ਕਿ ਇੱਕ ਸੌ ਵੀਹ ਵੀ ਸਿੱਧੀ ਸਿੱਧੀ ਬਣਦੀ ਪਈ ਆ, ਬਿਆਨ ਦਿੰਦਾ ਪਿਆ, ਠੀਕ ਹੈ।
ਮੁੰਡਾ ਬਿਆਨ ਦੇ ਕੇ ਗਿਆ ਮਰਨ ਤੋਂ ਪਹਿਲੇ।
ਮੈਨੂੰ ਕਹਿੰਦਾ ਨਹੀਂ, ਪਹਿਲੀ ਸਟੇਟਮੈਂਟ ਮੁੰਡੇ ਨੇ ਹੋਰ ਦਿੱਤੀ ਸੀ। ਮੈਂ ਕਿਹਾ ਜਿਹੜੀ ਮਰਨ ਵਾਲੇ ਦੀ ਆਖਰੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਂਦਾ ਵੇ ਐਸਐਚਓ ਸਾਹਿਬ।
ਡਾਈਂਗ ਡਿਕਲੇਰੇਸ਼ਨ।
ਹਾਂ, ਠੀਕ ਹੈ ਨੀ? ਉਹ ਇਸ ਗੱਲ ਨਾਲ ਮੇਰੇ ਨਾਲ ਸਹਿਮਤ ਹੋਇਆ ਐਸਐਚਓ। ਮੈਨੂੰ ਕਹਿੰਦਾ, ਮੈਂ ਕਿਹਾ ਦੱਸੋ ਜੀ, ਮੈਨੂੰ ਕਾਪੀ ਕਰੋ ਦਿਓਗੇ ਇੱਕ ਸੌ ਵੀਹ ਵੀ ਲਾ ਕੇ? ਮੈਨੂੰ ਕਹਿੰਦਾ ਜੀ ਤੁਸੀਂ ਸੰਸਕਾਰ ਕਰ ਲਓ, ਮੈਂ ਸਾਢੇ ਪੰਜ ਵਜੇ ਆ ਕੇ ਮੇਰੇ ਕੋਲ ਕਾਪੀ ਲੈ ਜਾਓ ਇੱਕ ਸੌ ਵੀਹ ਵੀ। ਮੈਂ ਇਹਨਾਂ ਨੂੰ ਕਿਹਾ ਠੀਕ ਹੈ ਬਾਈ, ਤੁਸੀਂ ਛੇ ਵਜੇ ਸੰਸਕਾਰ ਕਰ ਲਿਓ, ਇੱਕ ਸੌ ਵੀਹ ਵੀ ਤੁਹਾਨੂੰ ਕਾਪੀ ਮਿਲ ਜਾਏਗੀ ਸਾਢੇ ਪੰਜ ਵਜੇ। ਉਹ ਜਦੋਂ ਉਹਦੇ ਪਰਿਵਾਰ ਦੇ ਮੈਂਬਰ ਕਾਪੀ ਲੈਣ ਆਏ ਤੇ ਬਾਊ ਜੀ ਕਹਿੰਦੇ ਵੀ ਤੁਸੀਂ ਦਰਖਾਸਤ ਲਿਖ ਕੇ ਦੇ ਦਿਓ, ਅਸੀਂ ਇਨਕੁਆਇਰੀ ਕਰ ਲਵਾਂਗੇ, ਇਨਵੈਸਟੀਗੇਸ਼ਨ ਪਾ ਲਵਾਂਗੇ। ਉਹੀ ਠੰਡੇ ਬਸਤੇ ਵਾਲੀਆਂ ਗੱਲਾਂ ਸ਼ੁਰੂ ਹੋ ਗਈਆਂ ਜੀ। ਫਿਰ ਹੁਣ ਇਹਨਾਂ ਨੇ ਮੈਨੂੰ ਦੱਸਿਆ, ਸਵੇਰ ਦੀਆਂ ਇਹਦੀਆਂ ਮਿੰਨਤਾਂ ਕਰੀ ਜਾਂਦੇ ਜੀ ਐਸਐਚਓ ਦੀਆਂ, ਤੇ ਉਲਟਾ ਜਿਹੜੇ ਬੰਦੇ ਅੰਦਰ ਗਏ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਿਆ ਜੀ। ਇਹ ਵਿਚਾਰੇ ਇਨਸਾਫ ਮੰਗਣ ਗਏ ਆ, ਇਹਨਾਂ ਦੀਆਂ ਗਾਲਾਂ ਸੁਣਨ ਵਾਸਤੇ ਥੋੜਾ ਇੱਥੇ ਆ ਗਏ ਆ। ਇਹਨਾਂ ਨੂੰ ਉਲਟੇ ਧੱਕੇ ਮਾਰਨ ਡਿਆ, ਜੋ ਕਰਨਾ ਕਰ ਲਓ।
ਕਹਿੰਦਾ ਜੋ ਕਰਨਾ ਕਰ ਲਓ ਤੁਸੀਂ, ਜਿਹੜਾ ਧਰਨਾ ਦੇਣਾ ਦੇ ਲਓ। ਇਹਨਾਂ ਨੇ ਅੰਦਰੋਂ ਧੱਕੇ ਮਾਰ ਕੇ ਸਾਰਿਆਂ ਨੂੰ ਬਾਹਰ ਕੱਢਿਆ।
ਹੁਣ ਹੁਣ ਅੰਦਰ ਜਾ ਕੇ ਮੈਂ ਇਹਨੂੰ ਪੁੱਛਿਆ ਵੀ ਤੂੰ ਕੱਲ ਕਿਉਂ ਕਿਹਾ ਮੈਂ ਇੱਕ ਸੌ ਵੀਹ ਦੀ ਕਾਪੀ ਦੇ ਦੂੰਗਾ? ਠੀਕ ਹੈ ਨੀ? ਮੈਨੂੰ ਕਹਿੰਦਾ ਮੈਂ ਤੁਹਾਡੇ ਪ੍ਰੈਸ਼ਰ ਥੱਲੇ ਸੀ। ਮੈਂ ਆਇਆ, ਮੇਰੇ ਨਾਲ ਤਿੰਨ ਮੇਰੇ ਦੋਸਤ ਸੀਗੇ, ਪੰਜ ਚਾਰ ਪੰਜ ਬੰਦੇ ਸੀ। ਅਸੀਂ ਤੇਰਾ ਕਿਹੜੇ ਤੇ ਪ੍ਰੈਸ਼ਰ ਪਾਤਾ? ਅਸੀਂ ਤੈਨੂੰ ਦਲੀਲ ਨਾਲ ਗੱਲ ਦੱਸੀ, ਤੂੰ ਸਾਡੀ ਦਲੀਲ ਨਾਲ ਸਹਿਮਤ ਹੋਇਆ ਵੀ ਇੱਕ ਸੌ ਵੀਹ ਵੀ ਲੱਗੇਗੀ। ਅੱਜ ਕਹਿੰਦਾ ਤੁਹਾਡੇ ਪ੍ਰੈਸ਼ਰ ਥੱਲੇ, ਅਸੀਂ ਕਿਹੜਾ ਪ੍ਰੈਸ਼ਰ ਪਾਤਾ ਇੱਥੇ? ਅੱਜ ਤੇ ਪ੍ਰੈਸ਼ਰ ਮੰਨ ਸਕਦੇ ਹਾਂ, ਪਬਲਿਕ ਆਈ, ਉਹਦੇ ਪਰਿਵਾਰ ਦੇ ਮੈਂਬਰ ਆਏ, ਅੱਜ ਤਾਂ ਪ੍ਰੈਸ਼ਰ ਮੰਨ ਸਕਦੇ ਹਾਂ। ਕੱਲ ਅਸੀਂ ਚਾਰ ਜਣੇ ਸੀ, ਕਿਹੜਾ ਪ੍ਰੈਸ਼ਰ ਪਾਤਾ ਇੱਥੇ?
ਸਰ, ਗੱਲ ਕੁਛ ਨਹੀਂ ਆ, ਕੱਲ ਤੱਕਰ ਐਸਐਚਓ ਸਾਹਿਬ ਹੋਰ ਤਰ੍ਹਾਂ ਦੇ ਸੀ, ਅੱਜ ਚੇਂਜ ਹੋ ਗਏ।
ਇਹ ਮੁੰਡੇ ਪਏ ਜੀ, ਚਾਚਾ ਵੀ ਤੇ ਪਿਓ ਵੀ ਹੈ।
ਚੇਂਜ ਦਾ ਮਤਲਬ ਇਹੀ ਆ ਕਿ ਇਹਨਾਂ ਨੂੰ ਜਾਂ ਤਾਂ ਕੋਈ ਹਿੱਸਾ ਪੱਤੀ ਚੜ ਗਿਆ ਜਾਂ ਰਿਸ਼ਵਤ ਲੈ ਲਈ। ਮੈਂ ਸਾਫ਼ ਕਹਿ ਰਿਹਾ, ਕੱਲ ਤੱਕਰ ਸਾਡੇ ਹੱਥ ਹੱਕ 'ਚ ਸੀ ਤੇ ਅੱਜ ਅਸੀਂ ਜਦੋਂ ਮਾਰਨਿੰਗ ਆਏ ਆ ਪਰਚਾ ਆਪਣਾ ਲੈਣ ਤੇ ਉਹ ਬਿਲਕੁਲ ਚੇਂਜ ਸੀ। ਚੱਲ ਜੋ, ਦੌੜ ਜੋ, ਕਰ ਲੋ ਸੀ ਜੋ ਕਰਨਾ, ਨਿਕਲ ਜਾਓ ਵਾਪਸ।
ਇਹ ਬਿਲਡਿੰਗ ਹੈਗੀ, ਜਾਓ ਇੱਥੋਂ ਨਿਕਲੋ ਕਹਿੰਦਾ।
ਜਿਹੜੇ ਜਿਹੜੇ ਦੋਸ਼ੀ ਦੇ ਹੈਗੇ ਸੀ, ਉਹਨਾਂ ਦੇ ਵੀ ਬੰਦੇ ਵੀ ਅੱਜ ਸਵੇਰੇ ਇੱਥੇ ਆਏ ਹੋਏ ਸੀ। ਸੈਟਿੰਗ ਹੋ ਗਈ ਅੰਦਰ।
ਸੈਟਿੰਗ ਹੋ ਗਈ। ਕਿਉਂ? ਜਿਹੜੇ ਬੰਦੇ ਦਾ ਅਸੀਂ ਨਾਂ ਲਿਖਾਇਆ ਸੀ, ਉਹ ਪੰਜਾਬ
ਉਹਨਾਂ ਨੂੰ ਚਾਹ ਪਿਆਣ ਲਈ
ਬਿਆਨ ਦਿੱਤੇ ਅੰਦਰ?
ਦਾ ਪੰਜਾਬ ਉਹ ਪੰਜਾਬ ਦਾ ਕਵਾੜੀਆ ਪ੍ਰਧਾਨ ਆ, ਉਹ ਸਾਰੇ ਕਵਾੜੀਆਂ ਦਾ ਬ- ਪ੍ਰਧਾਨ ਆ ਮੇਨ।
ਬਿਆਨ ਦਿੱਤੇ ਜੀ ਕੱਲ ਜੀ, ਕੱਲ ਇਹਦੇ ਬਾਪ ਨੇ ਬਿਆਨ ਦਿੱਤੇ।
ਜਿਹੜੀ ਕੋਈ ਚੋਰੀ ਚਾਰੀ ਹੁੰਦੀ, ਕੁਛ ਹੁੰਦੀ ਆ, ਜਿਹੜੀ ਜੀਆਰਪੀ ਜਾਂ ਰੇਲਵੇ ਥਾਣੇ ਦੀ ਹੁੰਦੀ ਆ, ਉਹ ਬੰਦਾ ਸੈਟਿੰਗ ਕਰਾਉਂਦਾ। ਔਰ ਇਹ ਪਹਿਲਾਂ ਹੀ ਪੈਰ ਇੱਥੇ ਪਸਾਰੇ ਹੋਏ ਆ ਪੂਰੇ। ਮੈਨੂੰ ਇਸ ਗੱਲ ਦਾ ਪਤਾ ਕਿ ਸਾਡੇ ਇੱਥੇ ਪੈਰ ਨਹੀਂ ਟਿਕਣੇ। ਐਂਡ ਤੇ ਆ ਕੇ ਸਾਨੂੰ ਆਪਾਂ ਇਦਾਂ ਦਾ ਕੰਮ ਕਰਨਾ ਪਿਆ। ਅਸੀਂ ਕਿਸੇ ਹੱਕ 'ਚ ਨਹੀਂ ਕੋਈ ਵੀ ਸਾਡੇ ਕਾਰਨ ਕੋਈ ਪਰੇਸ਼ਾਨ ਹੋਵੇ।
ਇੱਕ ਇਹ ਐਪਲੀਕੇਸ਼ਨ ਵੀ ਦਿੱਤੀ, ਇੱਕ ਪੰਚਾਇਤਨਾਮਾ ਵੀ ਦੇ ਦਿਓ ਲਿਖ ਕੇ ਨਾਲ, ਉਹ ਐਡੀਸ਼ਨ ਚ ਐਡ ਹੋ ਜਾਊਗਾ।
ਹਾਂਜੀ, ਨਹੀਂ ਨਹੀਂ, ਉਹ ਤਾਂ ਆਪਾਂ ਕਰ ਦਿੰਦੇ ਭਾਜੀ, ਪਰ ਗੱਲ ਇਹ ਹੈ ਨਾ ਜੀ, ਹੁਣ ਇੱਕ ਸੌ ਵੀਹ ਬੀ ਚ ਉਹਨਾਂ ਨੂੰ ਕਿਉਂ ਨਹੀਂ
ਨਹੀਂ, ਹੁਣ ਤਾਂ ਲਾਸ਼ ਆ ਰਹੀ, ਮੈਂ ਇੱਥੇ ਇੱਥੇ ਬੁਲਾ ਰਿਹਾ, ਮੈਂ ਡੈੱਡ ਬੋਡੀ ਵੀ ਇੱਥੇ ਬੁਲਾ ਰਿਹਾ ਮੈਂ।
ਜਦ ਮੁੰਡਾ ਮਰਨ ਤੋਂ ਪਹਿਲੇ ਬਿਆਨ ਦੇ ਗਿਆ, ਫੇਰ ਤਾਂ ਮੰਨਣੇ ਚਾਹੀਦੇ ਆ ਨਾ।
ਰੱਖਦੇ ਪਏ ਭਾਜੀ? ਸਵਾਲ ਤੇ ਇਸ ਗੱਲ।
ਜਦ ਮਰਨ ਤੋਂ ਪਹਿਲੇ ਮੁੰਡਾ ਬਿਆਨ ਦੇ ਗਿਆ,
ਸਾਨੂੰ ਸਾਨੂੰ ਔਰ ਬਿਆਨਾਂ ਨਾਲ
ਉਹ ਕਹਿੰਦਾ ਪਰਿਵਾਰ
ਸੇਮ ਡੇ, ਸੇਮ ਡੇ।
ਛੇੜਖਾਨੀ ਹੋਈ ਹੈ।
ਮਰਨ ਤੋਂ ਇੱਕ ਦੋ ਦਿਨ ਪਹਿਲਾਂ।
ਇੱਕ ਦੋ ਦਿਨ ਪਹਿਲੇ ਦੇ ਕੇ ਗਿਆ।
ਇੱਕ ਦਿਨ ਪਹਿਲਾਂ, ਦੋ ਦਿਨ ਘਰੇ ਆਏ ਸੀ, ਪਰ ਸਾਨੂੰ ਉਹ ਵੀ ਨਹੀਂ ਦਿਖਾ ਰਹੇ ਕੀ ਹੈਗਾ ਉਹ ਚ। ਫਿਰ ਮੈਨੂੰ ਪਤਾ ਲੱਗਿਆ ਛੇੜਖਾਨੀ ਹੋ ਗਈ।
ਹੂੰ
ਤੇ ਨਹੀਂ, ਤੁਸੀਂ ਇਹ ਕਰੋਗੇ, ਤੁਸੀਂ ਏਦਾਂ ਨਾ ਪਵਾਉਂਗੇ, ਤੁਹਾਡਾ ਪਰਚਾ ਢਿੱਲਾ ਹੋ ਜਾਊਗਾ, ਇਹ ਬੇਕਾਰ ਹੋ ਜਾਊਗਾ, ਬੰਦਿਆਂ ਦੇ ਬਚ ਜਾਣਾ, ਉਹਨਾਂ ਤੋਂ ਕੁਛ ਨਹੀਂ ਕਾਰਵਾਈ ਨਹੀਂ ਹੋਣੀ। ਬਸ ਸਾਨੂੰ ਏਦਾਂ ਡਰਾਈ ਜਾਂਦੇ। ਜਿਨ੍ਹਾਂ ਜਿਹੜੇ ਸਾਡੇ ਮੁਜਰਮ ਆ, ਅਸੀਂ ਉਹਨਾਂ ਦੇ ਨਾਂ ਤੇ ਲਿਖਾਣਾ ਹੀ ਆ ਵਿੱਚ।
ਹਾਂਜੀ ਭਾਜੀ,
ਜੇ ਉਹਨਾਂ ਦੇ ਨਾਂ ਲਿਖਾਉਣ ਦੇ ਨਾਲ ਸਾਡਾ ਪਰਚਾ ਢਿੱਲਾ ਹੋ ਜਾਏਗਾ,
ਵਧੀਆ ਵਧੀਆ ਭਾਜੀ, ਵਧੀਆ ਜੀ।
ਹੂੰ
ਬੇਕਾਰ ਹੋ ਜਾਏਗਾ, ਦੱਸੋ।
ਕੀ ਹਾਲ ਹੈ ਜੀ?
ਇਹਨਾਂ ਦੇ ਸਾਹਮਣੇ ਸਾਰੇ ਉਹਨੇ ਧਮਕੀਆਂ ਦਿੱਤੀਆਂ ਵੀ ਤੇਰੇ ਮੁੰਡੇ ਨੂੰ ਮਰਵਾ ਦੇਵਾਂਗੇ।
ਮੇਰੇ ਸਾਹਮਣੇ ਲੜਾਈ ਹੋਈ ਆ ਜੀ, ਮੇਰੇ ਸਭ ਕੁਝ ਹੋਇਆ ਜੀ, ਧਮਕੀ ਦਿੱਤੀ, ਹਰ ਚੀਜ਼ ਹੋਈ ਆ।
ਇਹਨਾਂ ਦੇ ਸਾਹਮਣੇ ਸਾਰੀ ਗੱਲ ਹੋਈ।
ਅੱਜ ਉਹਨਾਂ ਦਾ ਪਰਿਵਾਰ ਆ ਗਿਆ, ਬੈਠ ਕੇ ਗੱਲ ਹੋ ਗਈ, ਅੰਦਰ ਮਿਲ ਗਏ ਆ।
ਨਹੀਂ, ਰਾਹ ਖੋਲ ਦਿੱਤਾ ਸਰ, ਇੱਥੇ ਸਾਈਡ ਤੇ ਬੈਠੇ, ਪਾਰਕ ਦੇ ਵਿੱਚ ਬੈਠੇ ਆ ਜੀ।
ਔਰ ਤੋਂ ਬਾਅਦ ਉਹਨਾਂ ਦਾ ਚਿਹਰਾ ਸਾਡੇ ਲਈ ਅਲੱਗ ਹੀ ਚੇਂਜ ਹੋ ਗਿਆ।
ਪਾਰਕ ਪਾਰਕ 'ਚ ਬੈਠੇ, ਪਾਰਕ 'ਚ ਬੈਠੇ ਢਿੱਲੋਂ ਸਾਹਿਬ, ਪਾਰਕ 'ਚ ਬੈਠੇ ਆ ਜੀ।
ਚਲੋ ਬਾਹਰ ਨਿਕਲੋ ਬਾਹਰ।
ਅੱਛਾ,
ਠੀਕ ਹੈ ਭਾਈ, thank you very much.
ਰਪਟ ਰੁਪਟ ਕੋਈ ਨਹੀਂ ਪਾਈ ਹੈਗੀ?
ਹਾਂਜੀ
ਅੱਜ ਉਹਨਾਂ ਦਾ ਪਰਿਵਾਰ ਆਇਆ ਤੇ ਅੱਜ ਹੀ ਬਦਲ ਗਏ।
ਇੱਥੇ ਰਪਟ ਵਗੈਰਾ ਕੋਈ ਨਹੀਂ ਪਾਇਆ?
ਕੁਛ ਨਹੀਂ ਪਾਇਆ ਜੀ,
ਭਾਜੀ, ਸਾਨੂੰ
ਮੈਂ ਪਵਾ ਦਿੰਦਾ, ਕਹਿ ਕੇ ਕਰ ਲੈਂਦੇ।
ਠੀਕ ਹੈ ਨੀ? ਜਿਹੜੀ ਗੱਲ ਬਣਦੀ ਆ ਉਹ ਕਿਉਂ ਨਹੀਂ ਕਾਰਵਾਈ ਕਰਦੇ? ਮੈਨੂੰ ਤੇ ਇਸ ਗੱਲ ਤੇ ਮੈਂ ਹੈਰਾਨ ਹਾਂ।
ਉਹ ਕਰਵਾ
ਕਹਿੰਦੇ ਕਹਿੰਦੇ ਮੈਂ ਤੁਹਾਡੇ ਪ੍ਰੈਸ਼ਰ 'ਚ ਸੀ। ਦੱਸੋ ਜੀ, ਸਾਡਾ ਘਰ ਆ ਪ੍ਰੈਸ਼ਰ, ਚਾਰ ਬੰਦੇ ਆਏ ਆ, ਮੋਤਬਰ ਕੌਂਸਲ ਸਾਹਿਬ ਨਾਲ ਬੈਠੇ ਨੇ।
ਸੁਭਾਸ਼, ਮੈਂ ਧਰਨੇ ਤੇ ਹੈਗਾ ਯਾਰ, ਮੈਂ ਬਾਅਦ ਚੋਂ ਕਰ ਮੈਂ ਕਰੋ ਗੱਲ ਭਾਜੀ।
ਕੋਈ ਨਹੀਂ, ਪੁੱਛ ਲੈਂਦਾ ਐਸਐਚਓ ਨੂੰ, ਮੈਂ ਪੁੱਛ ਲੈਂਦਾ, ਕੋਈ ਨਹੀਂ।
ਜਿਹੜੇ ਕੱਲ ਦੇ ਮੈਂ ਬਿਆਨ ਲਿਖਾਏ ਇਹਨੇ, ਉਹਦੇ ਪਰਚਾ ਨਹੀਂ ਐਡ ਕੀਤਾ।
ਦਿਓ ਬਿਆਨ ਤੁਸੀਂ।
ਮੈਂ ਤਾਂ ਲਿਖਾ ਚੁੱਕਾ
ਇਹਦੇ ਸਾਹਮਣੇ
ਆ ਰਹੇ ਜੀ ਬਿਆਨ ਹੈਗੇ ਜੀ,
ਜੀ, ਮੈਂ
ਇਹਦੇ ਸਾਹਮਣੇ ਧਮਕੀ
ਐਚ ਨਹੀਂ, ਉਹਨੂੰ ਅਹ, ਉਹਦੀ ਹਾਰਡ ਕਾਪੀ ਕੱਢ
ਲਿਖਾ ਚੁੱਕਾ ਜੀ।
ਦਿੱਤੇ ਹੋਏ ਆ ਜੀ ਇਹਨਾਂ ਨੂੰ।
ਕੇ ਆਪਣੇ ਥਾਣੇ ਦਿਓ।
ਮੰਗਾ ਦਿੰਦੇ ਹਾਰਡ ਕਾਪੀ, ਇਹਨਾਂ ਕੋਈ ਇਹ ਸਾਈਨ ਹੋਏ ਥੱਲੇ ਅੰਦਰ ਦਿੱਤੇ।
ਇਹਨਾਂ ਕੋਲ ਹੈਗੇ ਅੰਦਰ ਸਾਈਨ ਦਿੱਤੇ।
ਉਹ ਅਸੀਂ ਤਫਤੀਸ਼ ਕਰਨੀ ਹੁੰਦੀ, ਹੋਰ ਗੱਲ, ਸਾਨੂੰ
ਹਾਂਜੀ, ਹਾਂ ਬਿਲਕੁਲ,
ਹਾਂ,
ਜੀਆਰਪੀ ਦੀ ਜੁਡਿਕਸ਼ਨ ਹੈਗੀ ਹੈ, ਉਹ ਕਰਨਗੇ ਜੋ ਤਫਤੀਸ਼, ਬਾਕੀ ਆਪਾਂ ਪਤਾ ਕਰ ਲੈਂਦੇ।
ਹਾਂ ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ।
ਬਿਲਕੁਲ ਬਿਲਕੁਲ। ਅਸੀਂ ਬਿਲਕੁਲ ਦੇਖੋ, ਸੜਕ ਛੱਡ ਕੇ ਰਸਤਾ ਤੁਸੀਂ ਖੋਲ ਲਓ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ
ਆਹ ਰਾਹ ਆਹ ਰਾਹ ਖੋਲ ਦਿਓ ਪਲੀਜ਼, ਇਹਨੂੰ
ਨਹੀਂ ਸਰ, ਨਹੀਂ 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 ਸਰ, ਨਹੀਂ
ਸਾਈਡ ਤੇ ਬੈਠ ਜਾਵਾਂਗੇ, ਕੋਈ ਗੱਲ ਨਹੀਂ।
ਕਿਉਂਕਿ ਆਮ ਜਨਤਾ ਜਿਹੜੀ
ਨਹੀਂ ਸਰ, ਮੈਂ ਤਾਂ ਇੱਥੇ ਡੈੱਡ ਬੋਡੀ ਰੱਖਣ ਲੱਗਾ ਲਿਆ ਕੇ। ਸੌਰੀ, ਮੈਂ ਇਹਨਾਂ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ।
ਨਹੀਂ, ਉਹ ਯਾਰ ਆਪਾਂ ਤੁਹਾਡੇ ਨਾਲ ਆ ਜਦ
ਤੁਸੀਂ ਨਹੀਂ ਸੁਣ,
ਇਹ
ਖੜੇ ਆ, ਫੇ ਆਪਾਂ ਆਮ ਜਨਤਾ ਨੂੰ
ਮੇਰੀ ਇੱਕ ਬੇਨਤੀ।
ਇਹਦਾ ਇਨਸਾਫ ਮੰਗਦਾ ਵੀ ਉਹ
ਨਹੀਂ ਨਹੀਂ ਸਰ,
ਖੱਜਲ ਖੁਆਰ ਨਾ ਕਰਨੀ
ਦੋ ਇਹਨੂੰ
ਮੈਂ ਨਹੀਂ ਸੌ ਕਰਾਂ, ਮੇਰੀ ਇੱਕ
ਆਪਣੀ।
ਮਰਿਆ ਹੋਇਆ ਬੰਦਾ ਘਰੇ ਇੱਕ ਦਿਨ ਨਹੀਂ ਰੱਖਦੀ ਸੰਗਦੀ।
ਬੇਨਤੀ ਆ।
ਇਹਦਾ ਬਾਬਾ ਕੋਈ ਵੀ ਇਹਦਾ ਇਨਸਾਫ ਕਰੋ।
ਹਾਂਜੀ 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 ਹਾਂਜੀ
ਇੱਥੋਂ ਤਾਂ ਨਿਕਲਿਓ,
ਦੱਸਣ
ਕਰਾਉਂਦੇ ਤੁਹਾਡਾ, ਉਹ ਜੀਆਰਪੀ ਦਾ ਕੰਮ ਹੈਗਾ, ਮੈਂ ਕਰਾ ਦਿਆਂ, ਕਰਾ ਲਾਂ।
ਨਿਕਲਿਓ ਇਹਦਾ ਇੱਥੋਂ ਤਾਂ ਨਿਕਲਿਓ। ਫੇਰ ਕਰਾਓ ਤੁਸੀਂ ਇੱਥੇ ਫੋਨ ਤੇ ਹੀ ਕਰ ਲਓ ਗੱਲ ਜਿਹੜੀ ਕਰਨੀ ਹੈ ਕਿ ਜਿਹਦਾ ਮਰਿਆ ਹੁੰਦਾ ਉਹਨੂੰ ਪਤਾ ਹੁੰਦਾ।
ਨਹੀਂ, ਮੈਂ ਮੈਂ ਇਸ ਟਾਈਮ ਜਿਹੜਾ ਜੋ ਮੈਂ ਕਵਰ ਵੀ ਕੀਤਾ, ਮੈਂ ਮੈਂ ਰੇ- ਰੇਲਵੇ ਦੇ ਅੰਡਰ ਹੀ ਕੀਤਾ ਹੋਇਆ।
ਦੁੱਖ ਦੀ ਘੜੀ 'ਚ ਖੜਿਆ ਸਾਰੀ ਦੇਖ। ਇਨਸਾਫ ਜਿਹੜੀ ਬਣਦੀ ਹੈ ਕਾਰਵਾਈ ਕਰੋ। ਬੰਦੇ ਬੁਲਾ ਲਓ ਭਾਈ, ਜਿਹੜੀ ਗੱਲ ਕਹਿੰਦੇ ਕਾਰਵਾਈ ਕਰ ਲਓ,
ਕੋਈ ਨਹੀਂ,
ਠੀਕ ਹੈ,
ਕਹਾ ਕਾ
ਆ ਕਰਾ ਦਿਓ ਮੜਿਆ।
ਠੀਕ ਹੈ, ਕਰਾਤੇ।
ਕਲਮ ਨਾਲ ਕਰ ਲਓ।
ਕਲਮ ਨਾਲ ਕਰ ਲਓ ਜਿਹੜੀ ਕਾਗਜ਼ੀ ਕਾਰਵਾਈ ਹੈ, ਕਰੋ, ਸੰਸਕਾਰ ਕਰੋ ਭਾਈ, ਜਿਹੜੀ ਜਿਹੜੀ ਗੱਲ ਆ।
ਸੋ ਮੌਕੇ ਤੇ ਜਿਹੜੇ ਏਸੀਪੀ ਅਮਰਨਾਥ ਜੀ ਆ, ਉਹਨਾਂ ਨਾਲ ਵੀ ਸਾਰੀ ਗੱਲਬਾਤ ਕਰਦੇ ਹਾਂ। ਸਰ, ਪਰਿਵਾਰ ਦੇ ਨਾਲ ਤੁਹਾਡੀ ਜਿਹੜੀ ਗੱਲਬਾਤ ਹੋਈ ਹੈ, ਕੀ ਸਾਰੀ ਗੱਲਬਾਤ ਹੋਈ ਹੈ?
ਪਰਿਵਾਰ ਦੇ ਜਿਹੜੇ ਇਸ ਟਾਈਮ ਉਹ ਕਹਿ ਰਿਹਾ ਵੀ ਸਾਡਾ ਜਿਹੜਾ ਇੱਕ ਸੌ ਵੀਹ ਵਿੱਚ ਇਹਨੂੰ ਵਾਧਾ ਕੀਤਾ ਜਾਵੇ, ਉਹ ਜੁਡੀਸ਼ਨ ਜਿਹੜੀ ਹੈ ਜੀਆਰਪੀ ਦੀ ਹੈਗੀ ਹੈ, ਉਹ ਕਰ ਰਹੇ ਆ ਜੋ ਦੇਖਦੇ ਹਾਂ ਕੀ ਤਫਤੀਸ਼।
ਸਰ, ਇੱਕ ਇਲਜ਼ਾਮ ਲਗਾਏ ਗਏ ਐਸਐਚਓ ਦੇ ਉੱਪਰ ਕਿ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਵਾ ਤੇ ਜਿਹੜੀ ਦੂਜੀ ਪਾਰਟੀ ਹੈ ਜਿਨ੍ਹਾਂ ਨੇ ਗੋਲੀ ਮਾਰੀ, ਉਹਨਾਂ ਨੂੰ ਕੁਰਸੀਆਂ ਲਿਆ ਕੇ ਦਿੱਤੀਆਂ ਗਈਆਂ ਵੱਖਰੀਆਂ।
ਉਹ ਜੀਆਰਪੀ ਦਾ ਏਰੀਆ ਮੈਂ ਉੱਥੋਂ ਹਾਂ ਕਰ ਲੈਂਦੇ, ਜੀਆਰਪੀ ਦੇ ਏਰੀਆ ਦੀ ਕਰ ਲੈਂਦੇ ਤਫਤੀਸ਼।
ਇਸ ਚੀਜ਼ ਬਾਰੇ ਕੀ ਇਨ- ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ? ਸੋ ਇਹ ਸੀਗੇ ਮੌਕੇ ਤੇ ਏਸੀਪੀ ਅਮਰਨਾਥ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਜਿਹੜਾ ਜੀਆਰਪੀ ਦਾ ਥਾਣਾ ਪੈਂਦਾ ਵਾ, ਮੌਕੇ ਤੇ ਜਿਹੜੀ ਹੈ ਸਾਡੇ ਵੱਲੋਂ ਜਿਹੜੀ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾਏਗੀ। ਉੱਥੇ ਪਰਿਵਾਰ ਵਾਲਿਆਂ ਨੇ ਇੱਕ ਸੌ ਵੀਹ ਦੀ ਜਿਹੜੀ ਹੈ ਵੀ ਦੀ ਜਿਹੜੀ ਮੰਗ ਕੀਤੀ ਹੈ। ਸੋ ਪਰਿਵਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੌਕੇ ਤੇ ਮੌਜੂਦ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਇਹ ਹੈ ਕਿ ਥੋੜੇ ਸਮੇਂ ਦੇ ਵਿੱਚ ਵਿੱਚ ਜਿਹੜੀ ਅਸੀਂ ਹੈ ਡੈੱਡ ਬੋਡੀ ਹੈ ਜਿਹੜੀ ਇੱਥੇ ਲੈ ਕੇ ਜਿਹੜਾ ਆ ਫਿਰ ਦੁਬਾਰਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਕਿਉਂਕਿ ਜਿਹੜੀ ਦੂਜੀ ਪਾਰਟੀ ਆ ਉਹਨਾਂ ਨੇ ਆਪਣੇ ਜਿਹੜੇ ਆ ਪੈਰ ਇਸ ਥਾਣੇ ਦੇ ਵਿੱਚ ਬੜੇ ਵਧੀਆ ਜਿਹੜੇ ਆ ਪਸਾਰੇ ਹੋਏ ਆ। ਆਖਿਰਕਾਰ ਭਾਜੀ, ਕੀ ਪੈਰ ਪਸਾਰੇ ਆ, ਕੀ ਉਹ ਬੰਦਾ ਕੰਮ ਕਰਦਾ?
ਉਹ ਬੰਦਾ ਇੱਕ ਤਾਂ ਕਬਾੜੀਏ ਹੁੰਦੇ ਜਿਹੜੇ ਜਿਹੜੇ ਕਬਾੜ ਦੀਆਂ ਦੁਕਾਨਾਂ ਹੁੰਦੀਆਂ, ਉਹਨਾਂ ਦਾ ਪ੍ਰਧਾਨ ਆ, ਤੇ ਉਹ ਸਾਰਿਆਂ ਦਾ ਮਾਲ ਚੱਕ ਕੇ ਲੋਹਾ ਲੰਗੜ ਕੁਛ ਵੀ ਆ, ਉਹ ਬੰਦਾ ਉਹ ਇੱਥੋਂ ਸਪਲਾਈ ਕਰਦਾ।
ਆਹ ਦੇਖੋ, ਸ਼ਰੇਆਮ ਆਨਲਾਈਨ ਕਰਨ ਦਿਆ। ਜਿਹਨੇ ਵਾਰਦਾਤ ਕੀਤੀ ਆ, ਸ਼ਰੇਆਮ ਸ਼ਰੇਆਮ ਫਾਇਰਿੰਗ ਕਰਦਾ ਪਿਆ, ਸ਼ਰੇਆਮ ਪੁਲਿਸ ਵਾਲੇ ਨਾਲ ਕਰ ਰਿਹਾ ਪਿਆ।
ਵਿਆਹ ਵੀ ਹਾਂ, ਜਿੱਥੇ ਤੂੰ ਕਹਿੰਦਾ ਉੱਥੇ ਮਿਲ ਲੈਨੇ ਆ, ਇੰਨਾ ਔਖਾ ਕਦੋਂ ਹੋਣ ਡਿਆ? ਹਾਂ ਭਾਈ, ਪਿਸਤੌਲ ਕਾ ਫੈਰ ਕਰ ਦੇਵੇ ਭਾਈ, ਫਿਰ ਪਰਚਾ ਹੋ ਜਾਵੇ ਭਾਈ ਕੋ, ਫਿਰ ਪੁਲਿਸ ਚੁੱਕ ਕੇ ਲੈ ਜੇ। ਵਿਆਹ ਵੀ ਹਾਂ, ਜਿੱਥੇ ਤੂੰ ਕਹਿੰਦਾ ਉੱਥੇ ਮਿਲ ਲੈਨੇ ਆ, ਇੰਨਾ ਔਖਾ ਕਦੋਂ ਹੋਣ ਡਿਆ? ਹਾਂ ਭਾਈ, ਪਿਸਤੌਲ ਕਾ ਫੈਰ ਕਰ ਦੇਵੇ ਭਾਈ, ਫਿਰ ਪਰਚਾ ਹੋ ਜਾਵੇ ਭਾਈ ਕੋ, ਫਿਰ ਪੁਲਿਸ ਚੁੱਕ ਕੇ ਲੈ ਜੇ।
ਕਿੰਨੇ ਕੁ ਪਰਚੇ ਭਾਜੀ ਇਹ ਮੁੰਡੇ ਉੱਤੇ?
ਭਾਈ ਬਹੁਤ ਆ ਬੱਚੇ, ਬਹੁਤ ਆ, ਸਾਰੇ ਪਿਸਟਲਾਂ ਵਾਲੇ ਹੀ ਆ, ਪਿਸਟਲ।
ਮੁੰਡੇ ਤੇ ਮੇਰੇ ਹਿਸਾਬ ਨਾਲ ਦੋ ਤਿੰਨ ਤੋਂ ਜ਼ਿਆਦਾ ਹੀ ਜ਼ਿਆਦਾ ਹੀ ਆ। ਯੂਪੀ 'ਚ ਵੀ ਅਸਲੇ ਲੈ ਕੇ ਗਿਆ ਸੀ, ਉੱਥੋਂ ਵੀ ਇਹ ਫੜਿਆ ਗਿਆ, ਉੱਥੇ ਵੀ ਇਹਦੇ ਪਰਚਾ ਚੱਲ ਰਿਹਾ, ਉੱਥੋਂ ਵੀ ਇਹ ਬਾਹਰ ਆ ਗਿਆ, ਪਤਾ ਨਹੀਂ ਕਿੱਦਾਂ।
ਉੱਥੇ ਇਹਨੂੰ ਦੀਨਾਨਾਥ ਜਿਹੜਾ ਬੰਦਾ ਉਹੀ ਛਡਾਉਂਦਾ ਇਹਨੂੰ।
ਠੀਕ ਹੈ, ਇੱਥੇ ਵੀ ਪਹਿਲਾਂ, ਉਸ ਤੋਂ ਪਹਿਲਾਂ ਵੀ ਇਹਨੇ ਇੱਕ ਫਾਇਰ ਕੀਤਾ ਸੀ ਇੱਥੇ ਰੇਲਵੇ ਕ੍ਰੋਸਿੰਗ 'ਚ। ਪਹਿਲਾਂ ਵੀ ਕਿਸੇ ਦਾ ਕੋਈ ਲਾਗ ਡਾਟ ਸੀ, ਉਹਨੇ ਫਾਇਰ ਕੀਤਾ, ਮਤਲਬ ਇੱਕ ਦੋ ਹੋਰ ਕੀਤੇ ਨੇ ਫਾਇਰ, ਪਰ ਕੋਈ ਵੀ ਗੱਲ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮਤਲਬ ਕੋਈ ਵੀ ਇੱਥੇ ਕਾਨੂੰਨੀ ਕਾਰਵਾਈ ਨਹੀਂ, ਇੰਨੀ ਢਿੱਲ ਵਰਤੀ ਜਾਂਦੀ ਹੈ ਬਸ ਇਹ ਚੀਜ਼ ਦੀ। ਠੀਕ ਹੈ, ਸ਼ਰੇਆਮ।
ਦੂਜੇ ਚੈਨਲ ਨਹੀਂ ਦਿਖਾਉਂਦੇ ਮੈਂ।
ਹਾਂਜੀ, ਇਹ ਚੀਜ਼
ਤੇ ਉਸ ਤੋਂ ਬਾਅਦ ਹੁਣ ਹਜੇ ਤੱਕ ਲੜਕੇ ਦੀ ਕੋਈ ਅਰੈਸਟ ਨਹੀਂ ਪਾਈ ਇਹਨਾਂ ਨੇ, ਕੁਝ ਨਹੀਂ ਕੀਤਾ, ਬਿਠਾਇਆ ਤੱਕ ਨਹੀਂ ਆਪਣੇ ਕੋਲ।
ਜਿਹੜੇ ਇੱਕ ਦੋ ਮੁੰਡੇ ਫੜਾਏ, ਉਹ ਮੈਂ ਖੁਦ ਆਪ ਫੜ ਕੇ ਇਹਨਾਂ ਨੂੰ ਫੜਾਏ ਨੇ।
ਨਹੀਂ ਭਾਈ, ਕੋਈ ਨਹੀਂ ਹੈ।
ਇਹਨਾਂ ਨੇ ਉਹ ਵੀ ਨਹੀਂ ਫੜੇ।
ਮੈਂ ਪਹਿਲਾਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ, ਉਹ ਗੈਂਗਸਟਰ ਸੀ, ਉੱਪਰ ਇਹਨਾਂ ਦੇ ਹੱਥ ਵੀ ਜ਼ਿਆਦਾ ਹੈਵੀ ਲੈਵਲ ਦਾ ਸੀ। ਮੈਂ ਕਹਿੰਦਾ ਚਲੋ ਠੀਕ ਆ, ਆਪਣੇ ਪਰਿਵਾਰ ਨੂੰ ਇੱਕ ਤੇ ਗੋਲੀ ਮਾਰਦੀ, ਕੱਲ ਨੂੰ ਪਾਗਲ ਆ ਕਿਤੇ ਹੋਰ ਕਿਸੇ ਦੇ ਨਾ ਮਾਰ ਦੇਵੇ। ਮੈਂ ਚੁੱਪ ਰਿਹਾ। ਇਹ ਵੀ ਮੇਰੇ ਤੋਂ ਆਂਦੇ ਰਹੇ ਬਿਆਨ ਦਿਓ, ਮੈਂ ਕਿਹਾ ਨਹੀਂ ਹਾਲੇ ਰੁਕ ਜਾਂਦੇ ਆਪਾਂ। ਜਦੋਂ ਮੇਰਾ ਬੱਚਾ ਪੂਰਾ ਹੋ ਗਿਆ, ਮੇਰਾ ਸਬਰ ਟੁੱਟ ਗਿਆ। ਐਂਡ ਤੇ ਆ ਕੇ ਜਦੋਂ ਮੈਂ ਹੁਣ ਗੱਲ ਪੂਰੀ ਕੀਤੀ, ਕਹਿੰਦੇ ਜੀ ਇਹ ਤਾਂ ਮੁੰਡੇ ਦੇ ਬਿਆਨ ਲੈ ਲਏ ਆ। ਜਿਹੜੇ ਮੁੰਡੇ ਨੇ ਬਿਆਨ ਦਿੱਤੇ ਸੀ ਉਹ ਬਿਲਕੁਲ ਸਹੀ ਦਿੱਤੇ ਸੀ, ਉਹਦੇ ਆਧਾਰ ਤੇ ਵੀ ਬਿਆਨ ਪੂਰਾ ਰਜਿਸਟਰ ਇਹਨਾਂ ਨੇ ਨਹੀਂ ਕੀਤਾ। ਜੇ ਮੁੰਡੇ ਦੇ ਬਿਆਨਾਂ ਤੇ ਵੀ ਇਹ ਪਰਚਾ ਪੂਰਾ ਸਹੀ ਕੱਟਣ ਤੇ ਸਾਨੂੰ ਇੱਦਾਂ ਦਾ ਕੰਮ ਕਰਨ ਦੀ ਲੋੜ ਨਹੀਂ।
ਕੀ ਤੁਹਾਡੇ ਵੱਲੋਂ ਹੁਣ ਡੈੱਡ ਬੋਡੀ ਲੜਕੇ ਦੀ ਇੱਥੇ ਲਿਆ ਹੋਏਗੀ?
ਹਾਂਜੀ ਹਾਂਜੀ, ਜੇ ਕੋਈ ਨਹੀਂ ਕੋਈ ਕਾਰਵਾਈ ਕੀਤੀ ਤਾਂ ਆਪਾਂ
ਹਾਂਜੀ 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 ਇੱਥੇ ਲੈ- ਨਹੀਂ ਹੁਣ ਕਾਰਵਾਈ ਕਰ ਰਹੇ, ਕੀ ਕਰ ਰਹੇ ਆ? ਮੈਂ ਹੋ ਸਕੇ ਇਕੱਲੀ ਡੈੱਡ ਬੋਡੀ ਨਹੀਂ, ਇੱਥੇ ਮੈਂ ਸੰਸਕਾਰ ਵੀ ਇੱਕ ਵੱਖਰਾ ਹੀ ਇੱਥੇ ਸੰਸਕਾਰ ਵੀ ਇੱਥੇ ਕਰਕੇ ਜਾਵਾਂਗੇ ਅਸੀਂ।
ਮਤਲਬ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਤੇ ਜਿਹੜੀਆਂ ਮੌਜੂਦਾ ਸਰਕਾਰਾਂ ਉਹ ਸੁੱਤੀਆਂ ਹੋਈਆਂ ਵਾ।
ਨਹੀਂ ਨਹੀਂ, ਇਹ ਪੈਸੇ ਮਿਲ ਸੁੱਤੀਆਂ ਹੋਈਆਂ ਜੀ, ਸੁੱਤੇ। ਅਸੀਂ ਤਾਂ ਦੇਖੋ ਜੀ, ਇਸ ਟਾਈਮ ਆਪਾਂ ਸਿਟੀ ਵਿੱਚ ਬੈਠੇ ਆ, ਕਿੰਨੇ ਘੰਟੇ ਹੋ ਗਏ, ਕੋਈ ਅੰਦਰੋਂ ਸਾਹਮਣੇ ਏਸੀਆਂ ਵਿੱਚ ਬੈਠੇ ਨੇ। ਇੱਥੇ ਐਸਪੀ, ਡੀਐਸਪੀ, ਐਸਐਚਓ ਸਾਰੇ ਨੇ, ਜੀਆਰਪੀ, ਆਰਪੀਐਫ ਹਰ ਸਾਲ ਇੱਥੇ ਆ। ਕਿਹੜਾ ਬੰਦਾ ਆਇਆ ਸਾਡੇ ਕੋਲ? ਕੋਈ ਆਇਆ? ਅਗਲੇ ਏਸੀ 'ਚ ਬੈਠੇ ਆ, ਚਾਹ ਪੀ ਰਹੇ ਆ ਅਗਲੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਉਹ ਵਿਚਾਰੇ ਤੇ ਲੋਕਾਂ ਨੂੰ ਆ, ਕਈਆਂ ਨੇ ਟ੍ਰੇਨ ਚੜ੍ਹਨੀ ਆ, ਜਿਹੜੇ ਸਾਨੂੰ ਰੋਕਣਾ ਪਿਆ ਕਿਉਂ ਜੇ ਨਾ ਰੋਕਦੇ ਤੇ ਤੁਹਾਡੇ ਵਰਗੇ ਚੈਨਲਾਂ ਨੇ ਨਹੀਂ ਆਣਾ ਸੀ, ਸਾਡੀ ਆਵਾਜ਼ ਨਹੀਂ ਉੱਪਰ ਜਾਣੀ ਸੀ। ਸਾਨੂੰ ਆਵਾਜ਼ ਉੱਪਰ ਪਹੁੰਚਾਉਣ ਨੂੰ ਇਦਾਂ ਦਾ ਕਦਮ ਚੱਕਣੇ ਪਿਆ।
ਥਾਣਾ ਇੰਚਾਰਜ ਖੁਦ ਇਹ ਗੱਲ ਕਹਿ ਰਿਹਾ ਕਿ ਤੁਸੀਂ, ਉਹਨਾਂ ਨੇ ਆਪਣੇ ਮੂੰਹ ਜ਼ਬਾਨੀ ਕਿਹਾ, ਤੁਸੀਂ ਕੀ ਕਰ ਲੂੰਗੇ, ਧਰਨਾ ਲਾ ਲੂੰਗੇ। ਉਹ ਖੁਦ ਇੰਨੀ ਗੱਲ ਕਹਿ ਰਹੇ ਕਿ ਉਹਨਾਂ ਨੂੰ ਪਤਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਆ।
ਵੇ ਤੁਹਾਨੂੰ ਨਹੀਂ ਲੱਗਦਾ ਕਿ ਧਰਨਾ ਲਾਉਣ ਨਾਲੋਂ ਚੰਗਾ ਮੰਡੀਰ ਤੇ ਪਰਚਾ ਨਹੀਂ ਹੁੰਦਾ, ਫੜ ਕੇ ਫੈਂਟ ਦੋ ਇੱਕ ਵਾਰੀ ਐਸਐਚਓ ਨੂੰ ਤਸੱਲੀ ਨਾਲ ਹੀ?
ਨਹੀਂ ਸਰ, ਇਦਾਂ ਦੇ ਇਦਾਂ ਦੇ ਹੁੰਦੇ
ਫਿਰ ਤਾਂ ਇਹੀ ਹੈ ਨਾ ਕਿ ਵੀ ਜਦੋਂ ਜਦੋਂ ਆਪਾਂ ਆਪਾਂ ਜੇ ਕਾਨੂੰਨ ਆਪਣੇ ਹੱਥ ਲੈਣਾ ਤੇ ਫਿਰ ਕਾਨੂੰਨ ਬਣਿਆ ਹੀ।
ਭਾਜੀ, ਗੱਲ ਤਾਂ ਇਦਾਂ ਨਾ ਕਿ ਕਾਨੂੰਨ ਜਦ ਅਗਲੇ ਆਪਣੇ ਹੱਥ 'ਚ ਲੈ ਕੇ ਕੰਮ ਨਹੀਂ ਕਰਨੇ, ਫਿਰ ਮਜਬੂਰਨ ਬੰਦੇ ਨੂੰ ਲੈਣਾ ਪੈਂਦਾ ਹੱਥ 'ਚ।
ਸਗੋਂ ਸਗੋਂ ਇਹ ਚੀਜ਼ ਹੈ ਨਾ ਕਿ ਜਦੋਂ ਬਾਕੀ ਦੇ ਜਿਹੜੇ ਮੁੰਡੇ ਵਾ।
ਸਰ, ਫਿਰ ਹੁਣ ਤੁਸੀਂ ਹੁਣ ਜਿਹੜੇ ਮੀਡੀਆ ਮੀਡੀਆ ਅੱਜ ਦੀ ਡੇਟ 'ਚ ਸਭ ਤੋਂ ਵਧੀਆ ਜਰੀਆ ਹੈਗਾ ਆਪਣੀ ਗੱਲ ਪਹੁੰਚਾਉਣ ਦਾ। ਹੁਣ ਇਮਾਨਦਾਰ ਅਫਸਰ ਵੀ ਬੈਠੇ ਸਾਨੂੰ ਦੇਖਦੇ ਹੋਣਗੇ, ਉਹ ਕਰਨਗੇ ਆਪ ਹੀ ਇਹਨਾਂ ਤੇ, ਉਹ ਰੱਸਾ ਖ- ਖਿੱਚਣਗੇ ਇਹਨਾਂ ਦਾ। ਹੁਣ ਤੁਹਾਨੂੰ ਬੁਲਾਇਆ ਸੀ, ਮੀਡੀਆ ਹੈਗੇ ਆ, ਪਰ ਤਾਂ ਮੀਡੀਆ ਰਾਹੀਂ ਪਬਲਿਕ ਦੀ ਗੱਲ ਪਹੁੰਚਦੀ ਆ ਇਹ।
ਸੋ ਥਾਣੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜੇ ਗੇਟ ਇਹਨਾਂ ਨੇ ਆਪਣੇ ਥਾਣੇ ਦੇ ਜਿਹੜੇ ਆ ਬੰਦ ਕੀਤੇ ਹੋਏ ਆ, ਤਾਂ ਕਿ ਕਿਸੇ ਦੇ ਨਾਲ ਜਿਹੜੀ ਹੈ ਮੀਡੀਆ ਦੇ ਨਾਲ ਜਿਹੜਾ ਅ, ਰਾਬਤਾ ਨਾ ਹੋ ਪਾਏ, ਕੋਈ ਜਿਹੜੀ ਗੱਲਬਾਤ ਆ ਉਹ ਨਾ ਹੋ ਪਾਏ। ਉਹ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਅਸੀਂ। ਸੋ ਦੱਸ ਦਈਏ ਕਿ ਤਿੰਨ ਗੇਟ ਨੇ, ਤਿੰਨੋਂ ਗੇਟਾਂ 'ਤੇ ਧਰਨਾ ਲਾਇਆ ਪਿਆ। ਇੱਕ ਗੇਟ ਆਹ ਹੈ, ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ। ਇੱਕ ਗੇਟ ਉਧਰਲੀ ਸਾਈਡ ਤੇ ਹੈ, ਉਹ ਕਾਫੀ ਦੂਰ ਹੈ, ਉਹ ਤੁਹਾਨੂੰ ਨਜ਼ਰ ਨਹੀਂ ਆ ਪਾਏਗਾ ਉੱਥੇ ਜਾਣ। ਇੱਕ ਹੋਰ ਜਿਹੜਾ ਗੇਟ ਆ ਤੁਹਾਨੂੰ ਦਿਖਾਉਂਦੇ, ਇੱਧਰ ਵੀ ਜਿਹੜਾ ਆ ਧਰਨਾ ਲਾਇਆ ਹੋਇਆ, ਜਿਹੜਾ ਬਿਲਕੁਲ ਥਾਣੇ ਦੇ ਨਾਲ ਹੈ। ਲਗਾਤਾਰ ਸਟੇਸ਼ਨ ਵਾਲੀ ਸਾਈਡ ਦੇ ਉੱਤੇ ਲੋਕਾਂ ਨੂੰ ਜਿਹੜਾ ਇਨਸਾਫ ਨਹੀਂ ਮਿਲ ਪਾ ਰਿਹਾ। ਉੱਥੇ ਲੋਕਾਂ ਦਾ ਵੀ ਕਹਿਣਾ ਇਹ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਠੱਗੀ ਠੋਰੀ ਵਾਲਾ ਕੰਮ ਹੈ ਉਹ ਰੇਲਵੇ ਦੇ ਜੀਆਰਪੀ ਥਾਣੇ ਦੇ ਵਿੱਚ ਹੀ ਹੁੰਦਾ ਹੈ। ਸੋ ਦੇਖ ਸਕਦੇ ਹੋ ਇੱਥੇ ਵੀ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਉਥੇ ਪਰਿਵਾਰ ਦਾ ਕਹਿਣਾ ਇਹ ਵੀ ਹੈ ਕਿ ਅਸੀਂ ਜਿਹੜਾ ਆ ਧਰਨਾ ਨਹੀਂ ਲਗਾਉਣਾ ਚਾਹੁੰਦੇ ਸੀਗੇ, ਪਰ ਜਿਹੜੀ ਸਾਡੀ ਆਵਾਜ਼ ਆ ਉੱਪਰ ਤੱਕ ਨਹੀਂ ਪਹੁੰਚ ਪਾ ਰਹੀ, ਇਸ ਕਰਕੇ ਸਾਨੂੰ ਜਿਹੜਾ ਇਹ ਕਦਮ ਹੈ ਉਹ ਚੱਕਣਾ ਪਿਆ। ਦੇਖੀ ਖੁੱਲਾ ਗੇਟ, ਗੇਟ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਬੰਦ ਕੀਤਾ ਹੋਇਆ। ਖੋਲੀਏ ਭਾਜੀ ਜਰਾ, ਬੈਠੇ ਸ਼ੋਕ ਭਾਜੀ, ਖੋਲੀਓ। ਇੱਕ ਮਿੰਟ।
ਸੋ ਤੁਹਾਨੂੰ ਦੱਸ ਦਈਏ ਕਿ ਸੀਨੀਅਰ ਅਧਿਕਾਰੀ ਦੇ ਨਾਲ ਜਿਹੜੀ ਹੈ ਹੁਣ ਗੱਲਬਾਤ ਇਸ ਸਮੇਂ ਜਿਹੜੀ ਹੋ ਰਹੀ ਹੈ। ਗੱਲਬਾਤ ਦੇ ਦੌਰਾਨ ਉਸ ਤੋਂ ਬਾਅਦ ਜਿਹੜੀ ਹੈ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਜਿਹੜੀ ਹੈ ਧਾਰਾ ਲਗਾਈ ਜਾ ਰਹੀ ਹੈ, ਕਿਹੜੀ ਨਹੀਂ। ਸੋ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਟਾਈਮ ਮੌਕੇ ਤੇ ਪਹੁੰਚਿਆ ਹੋਇਆ ਤੇ ਸੀਨੀਅਰ ਅਧਿਕਾਰੀ ਵੀ ਜਿਹੜੇ ਮੌਕੇ ਤੇ ਮੌਜੂਦ ਹੈ। ਨੇਮ ਪਲੇਟ ਤੁਹਾਨੂੰ ਦਿਖਾ ਦਿੰਦੇ ਆ, ਅਸ਼ੋਕ ਕੁਮਾਰ ਐਸਐਚਓ ਜਿਹੜਾ ਲਿਖਿਆ ਹੋਇਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਹ ਤਾਂ ਉਹੀ ਗੱਲ ਹੋ ਗਈ ਕਿ ਐਸਐਚਓ ਦਾ ਮਤਲਬ ਹੁੰਦਾ ਹੈ ਕਿ ਸੌ ਰੁਪਈਆ ਹੈਗਾ ਓਏ, ਕਿਉਂਕਿ ਕੰਮ ਜਿਹੜਾ ਆ ਬਿਲਕੁਲ ਵੀ ਨਹੀਂ ਕਰ ਰਹੇ। ਪਰਿਵਾਰ ਵਾਲੇ ਵੀ ਜਿਹੜੇ ਇਲਜ਼ਾਮ ਲਗਾ ਰਹੇ ਨੇ ਕਿ ਐਸਐਚਓ ਜਿਹੜੇ ਸਾਡੀ ਸੁਣਵਾਈ ਨਹੀਂ ਕਰ ਰਿਹਾ ਤੇ ਉਸ ਤੋਂ ਬਾਅਦ ਸਾਨੂੰ ਜਿਹੜੇ ਧੱਕੇ ਮਾਰ ਕੇ ਜਿਹੜਾ ਸਾਨੂੰ ਬਾਹਰ ਕੱਢਿਆ ਗਿਆ। ਸੋ ਦੇਖ ਸਕਦੇ ਹੋ ਕਿ ਅੰਦਰ ਮੀਟਿੰਗ ਬੈਠੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਕਿ ਪੁਲਿਸ ਅਧਿਕਾਰੀ ਵੀ ਜਿਹੜੇ ਸਾਰੇ ਹੈ ਮੌਜੂਦ ਹੈ, ਮੌਕੇ ਤੇ ਬੈਠੇ ਹੋਏ ਆ। ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਮੀਟਿੰਗ ਦੇ ਵਿੱਚ ਜਿਹੜੀ ਕੀ ਸਾਰੀ ਗੱਲਬਾਤ ਹੋ ਰਹੀ ਹੈ, ਕੀ ਜਿਹੜੀ ਧਾਰਾ ਜਿਹੜੀਆਂ ਦੁਬਾਰਾ ਲਗਾਈ ਜਾਣਗੀਆਂ, ਪਰਚੇ ਦੇ ਵਿੱਚ ਕਿਹੜੀ ਅਪਡੇਟ ਦਿੱਤੀ ਜਾਏਗੀ। ਪਰਚਾ ਕਿਉਂਕਿ ਹਜੇ ਜਿਹੜਾ ਆ ਮੌਕੇ ਤੇ ਦਰਜ ਵੀ ਜਿਹੜਾ ਨਹੀਂ ਕੀਤਾ ਗਿਆ। ਸੋ ਦੇਖਣ ਵਾਲੀ ਗੱਲ ਇਹ ਹੋਏਗੀ, ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਕਿਉਂਕਿ ਦੇਖਣ ਵਾਲੀ ਗੱਲ ਜਿਹੜੀ ਇਹ ਹੋਏਗੀ ਕਿ ਉਸ ਤੋਂ ਬਾਅਦ ਜਿਹੜਾ ਹੁਣ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਕੀ ਜਿਹੜਾ ਆ ਫੈਸਲਾ ਲੈਂਦੇ ਨੇ, ਲੜਕੇ ਦੀ ਅਰੈਸਟ ਪੈਂਦੀ ਹੈ ਕਿ ਨਹੀਂ ਪੈਂਦੀ, ਤੇ ਜਿਹੜਾ ਯੁਵਕ ਜਿਹਦੀ ਡੈਥ ਹੋ ਚੁੱਕੀ ਹੈ ਉਹਦਾ ਸੰਸਕਾਰ ਜਿਹੜਾ ਆ ਸਹੀ ਤਰੀਕੇ ਨਾਲ ਹੁੰਦਾ ਜਾਂ ਮਰੇ ਪਏ ਲੋਕਾਂ ਨੂੰ ਵੀ ਹੁਣ ਸੜਕਾਂ ਦੇ ਉੱਤੇ ਰੱਖ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਹੁਣ ਇਨਸਾਫ ਮੰਗਣਾ ਪਏਗਾ। ਸੋ ਇਹ ਤਸਵੀਰਾਂ ਜਿਹੜੀਆਂ ਜ਼ਰੂਰ ਤੁਹਾਡੇ ਨਾਲ ਰੂਬਰੂ ਕਰਾਂਗੇ। ਫਿਲਹਾਲ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਟੀਵੀ, ਜਲੰਧਰ।